ਇਹ ਸਾਰਾ ਸਤਲੁਜ ਦਰਿਆ ਦਾ ਪਾਣੀ ਆ ਔਰ ਆਹ ਵਾਲਾ ਜਿਹੜਾ ਬੰਨ ਆ, ਇਹ ਬੰਨ ਆਰਜੀ ਬੰਨ ਆ ਔਰ ਉਹ ਵਾਲਾ ਜਿਹੜਾ ਬੰਨ ਆ, ਉਹ ਦਰਿਆ ਦਾ ਮੇਨ ਬੰਨ ਆ। ਇੱਥੇ 20 ਫੁੱਟ?
ਬਿਲਕੁਲ 20 ਫੁੱਟ ਪਾਣੀ ਖੜਾ ਜੀ।
ਤੇ ਆਹ ਜਗ੍ਹਾ ਕਿੰਨੀ ਨੀਵੀਂ ਹੈ ਜਿਹੜੀ ਆ ਥੱਲੇ ਇੱਧਰ ਪਾਣੀ ਪੈ ਗਿਆ?
ਉਹ ਪਾਣੀ ਵਾਲੀ ਵੀ 20 ਫੁੱਟ ਜਗ੍ਹਾ ਨੀਵੀਂ ਹੈ।
ਆਹ ਵੇਖ ਲਓ, 20 ਫੁੱਟ ਕਰੀਬ ਇੱਧਰ ਆ। ਤੁਹਾਨੂੰ ਲੱਗਦਾ ਹੋਊਗਾ ਕੈਮਰੇ 'ਚ ਵੀ ਬਸ ਵੈਸੇ ਪਾਣੀ ਵਗੀ ਜਾਂਦਾ। ਆਹ ਨਜ਼ਰ ਮਾਰ ਲਓ ਤੁਸੀਂ ਆਹ ਖੰਭੇ ਨੂੰ, ਆਹ ਖੰਭਾ ਵਿਖਾ ਦਿਓ ਤੁਹਾਨੂੰ। ਇਹ ਖੰਭਾ ਕਿੰਨੀ ਹਾਈਟ ਹੁੰਦੀ, ਤੁਸੀਂ ਆਹ ਵੇਖੋ ਖੰਭੇ ਦੀ। ਖੰਭਾ ਖੜਿਆ ਤੁਸੀਂ ਦੇਖਿਆਗਾ ਕਿੰਨੀ ਹਾਈਟ ਹੁੰਦੀ ਤੇ ਖੰਭਾ ਕਿੰਨਾ ਰਹਿ ਗਿਆ, ਸਿਰਫ 5-7 ਫੁੱਟ, 10 ਫੁੱਟ ਵੱਧ ਤੋਂ ਵੱਧ ਖੰਭਾ ਰਹਿ ਗਿਆ ਹੋਊਗਾ। ਸਾਰਾ ਖੰਭਾ ਪਾਣੀ ਦੇ ਵਿੱਚ ਡੁੱਬ ਚੁੱਕਿਆ ਔਰ ਆਪਦੇ ਵੱਲੋਂ ਪੈਸੇ ਲਾ ਕੇ ਲੋਕ ਇੱਥੇ ਆ ਮਿੱਟੀ ਪਾ ਰਹੇ ਆ ਔਰ ਆਹ ਗੱਟੇ ਮਹਿਕਮੇ ਨੇ ਦਿੱਤੇ ਆ। ਗੱਟੇ ਵੇਖ ਲਓ, ਆ ਮਹਿਕਮੇ ਨੇ 3000 ਗੱਟਾ ਆ ਮਹਿਕਮੇ ਨੇ ਦਿੱਤਾ ਹੈ। ਆਹ ਹਾਲਾਤ, ਆਹ ਗੱਟੇ ਸਿਰਫ 3000 ਗੱਟਾ। ਆਹ ਨਜ਼ਰ ਮਾਰ ਲਓ, ਲੋਕ ਆਪਣੇ ਖੇਤਾਂ ਦੇ ਵਿੱਚੋਂ ਮੋਟਰਾਂ ਕੱਢ ਕੇ ਵੀ ਜਿਹੜੇ ਲਈ ਆਉਂਦੇ ਨੇ। ਆਹ ਨਜ਼ਰ ਮਾਰ ਲਓ, ਜਿਨ੍ਹਾਂ ਦੀਆਂ ਖੂਹੀਆਂ ਨੇ ਇੱਥੇ ਜਾਂ ਉਹਨਾਂ ਦੇ ਵਿੱਚੋਂ ਮੋਟਰਾਂ ਖੋਲ ਕੇ ਪਹਿਲਾਂ ਲਿਆ ਰਹੇ ਨੇ ਕਿ ਪਾਣੀ ਆ ਗਿਆ, ਹੁਣ ਸਾਡਾ ਨੁਕਸਾਨ ਹੋਏਗਾ। ਪ੍ਰਸ਼ਾਸਨ ਕਹਿ ਰਿਹਾ ਕਿ ਇੱਥੇ ਮੋਟਰਾਂ ਚੱਲ ਰਹੀਆਂ ਨੇ, ਪਾਣੀ ਸਤਲੁਜ ਦਾ ਨਹੀਂ ਆਇਆ ਤੇ ਲੋਕ ਮੋਟਰਾਂ ਖੋਲ ਖੋਲ ਕੇ ਲਈ ਆਉਂਦੇ ਨੇ। ਆਜੋ ਬਾਈ ਜੀ, ਆਜੋ ਆਜੋ, ਅੱਗੇ ਆਜੋ, ਥੋੜਾ ਜਿਹਾ ਇੱਧਰ ਗਾਂਹ ਨੂੰ ਆਜੋ। ਕਾਹਤੋਂ ਮੋਟਰ ਖੋਲ ਕੇ ਲਿਆਇਓ, ਕੀ ਚੱਕਰ ਪੈ ਗਿਆ?
ਭਾਈ, ਆਪਣੇ ਪਾਣੀ ਬਹੁਤ ਜ਼ਿਆਦਾ ਆ ਗਿਆ, ਸਾਡਾ ਨੁਕਸਾਨ ਹੋ ਰਿਹਾ ਸੀ ਸਰ।
ਕਿੰਨਾ ਕੁ ਪਾਣੀ ਆ?
ਬਹੁਤ ਜ਼ਿਆਦਾ ਜੀ।
ਫਿਰ ਵੀ ਕਿੰਨੇ ਕੁ ਡੂੰਘਾ?
ਵੀ ਯਾਨੀ ਕਿ 10-12 ਫੁੱਟ ਹੈਗਾ।
ਤੇ ਝੋਨਾ ਡੁੱਬ ਗਿਆ?
ਗਲ ਚੁੱਕਿਆ ਇਸ ਟਾਈਮ ਜਿਹੜਾ ਪਹਿਲਾਂ। ਹਾਂਜੀ।
ਇਹ ਕਿੱਥੋਂ ਜੇ ਕਰਕੇ ਲਿਆਏ ਜੀ ਤੁਸੀਂ ਹੁਣ?
ਅਸੀਂ ਆਪਣੇ ਉਹ ਖੇਤ ਦੇ ਸਿਰੇ ਹੋਈ ਉਹ ਜਿੱਥੇ ਖੜੀ।
ਉੱਥੇ ਪਾਣੀ ਆ ਗਿਆ?
ਹਾਂਜੀ ਹਾਂਜੀ, ਸਵੇਰ ਦਾ ਹੀ ਆ ਗਿਆ ਜੀ।
ਖੂਹੀਆਂ ਖੀਆਂ ਡੁੱਬ ਗਈਆਂ?
ਹਾਂਜੀ ਹਾਂਜੀ।
ਤੇ ਮਹਿਕਮਾ ਕਹਿੰਦਾ ਸਰਕਾਰੀ ਵੀ, ਉਹ ਕਹਿੰਦੇ ਵੀ ਮੋਟਰਾਂ ਲੋਕ ਚਲਾਈ ਬੈਠੇ, ਲੋਕਾਂ ਨੂੰ ਪਾਣੀ ਦੀ ਬੜੀ ਲੋੜ ਆ ਝੋਨਿਆਂ 'ਚ।
ਉਹ ਬਸ ਐਵੇਂ ਇੱਕ ਦਿਨ ਗੰਦੇ ਕਰਨ ਵਾਲੀ ਗੱਲ ਆ ਜਨਾਬ ਉਹ ਤਾਂ।
ਅੱਗੇ ਆ ਜਿਹੜਾ ਟਿੱਬਾ ਮਿੱਟੀ ਵਾਲਾ ਹੈਗਾ, ਇਹ ਕਿਨਾਰੇ ਤੇ ਸਤਲੁਜ ਦਰਿਆ ਵਗ ਰਿਹਾ। ਜਿਹੜਾ ਮਿੱਟੀ ਵਾਲਾ ਟਿੱਬਾ ਤੁਸੀਂ ਦੇਖ ਰਹੇ ਹੋ, ਇਹਦੇ ਕਿਨਾਰੇ ਤੇ ਸਤਲੁਜ ਦਰਿਆ ਵਗ ਰਿਹਾ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ।
ਟੁੱਟਣ ਤੋਂ ਬਾਅਦ ਦੇ ਜਦੋਂ ਖਬਰ ਨਸ਼ਰ ਹੋਈ ਤਾਂ ਉਸ ਤੋਂ ਬਾਅਦ ਦੇ ਵਿੱਚ ਇੱਥੇ ਪ੍ਰਸ਼ਾਸਨ ਐ ਪਹੁੰਚਿਆ ਹੈ ਕਿ ਜਿਵੇਂ ਨਾ ਆਪਾਂ ਕਹਿ ਸਕਦੇ ਹਾਂ ਸ਼ਹਿਦ ਦੇ ਉੱਪਰ ਜਾਂ ਮੱਖੀਆਂ ਬਹਿੰਦੀਆਂ ਨਾ, ਪ੍ਰਸ਼ਾਸਨ ਜਦੋਂ ਪਹੁੰਚਿਆ ਨਾ ਤੇ ਗੱਡੀਆਂ ਦੇ ਵਿੱਚ ਏਸੀ ਛੱਡੇ ਨੇ ਤੇ ਗੱਡੀ ਦਾ ਸੀਸਾ ਥੱਲੇ ਕਰਕੇ ਗੱਲ ਕਰਦੇ ਸੀਗੇ। ਮੈਂ ਸਭ ਤੋਂ ਜ਼ਿਆਦਾ ਫਿਰੋਜ਼ਪੁਰ ਪ੍ਰਸ਼ਾਸਨ, ਐਸਡੀਐਮ ਸਾਹਿਬ ਦਾ ਧੰਨਵਾਦ ਮੈਂ ਕਰਨਾ, ਉਹਦਾ ਅਸੀਂ ਸਾਰੀ ਜ਼ਿੰਦਗੀ ਦੇ ਨਹੀਂ ਦੇ ਸਕਦੇ, ਕਿਉਂਕਿ ਸਾਡੀ ਉਹਨਾਂ ਨੇ ਬੜੀ ਜ਼ਿਆਦਾ ਮਦਦ ਕੀਤੀ। ਸਾਨੂੰ 3000 ਖਾਲੀ ਗੱਟਾ ਦਿੱਤਾ ਉਹਨਾਂ ਨੇ।
3000 ਮੈਨੂੰ ਲੱਗਦਾ ਰੁਪਈਏ ਦਾ ਗੱਟਾ ਹੁੰਦਾ ਖਾਲੀ ਹਨਾ, ਸੀਮੈਂਟ ਵਾਲੇ
3000 ਸੀਮਟ ਵਾਲੇ ਉਹ ਗੱਟੇ ਸਾਨੂੰ ਦਿੱਤੇ, ਅਸੀਂ ਇਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ ਕਿ ਸਾਨੂੰ ਇੰਨਾ ਪ੍ਰਸ਼ਾਸਨ ਦਾ ਸਾਥ ਅਜੇ ਤੱਕ ਸ਼ਾਇਦ ਦੁਨੀਆ 'ਚ ਨਹੀਂ ਕਿਸੇ ਨੇ ਇੰਨਾ ਸਾਥ ਦਿੱਤਾ ਹੋਣਾ ਕਿ ਇੱਕ ਸਤਲੁਜ ਦਰਿਆ ਦੇ ਨਾਲ ਪਾਣੀ ਨਾਲ ਡੁੱਬਦੇ ਹੋਈਏ ਤੇ ਗੱਟਿਆਂ ਨਾਲ ਸਾਨੂੰ ਤਾਂ ਨਾ, ਅਸੀਂ ਤਾਂ ਉਹਨਾਂ ਗੱਟਿਆਂ ਨੂੰ ਸੰਭਾਲ ਸੰਭਾਲ ਰੱਖਣੇ ਪਏ ਕਿ ਇੰਨਾ ਉਹਨਾਂ ਨੇ ਸਾਡੇ ਵਾਸਤੇ ਕਰ ਦਿੱਤਾ ਹੈ ਕਿ ਕਿਤੇ ਇਹ ਨਾ ਹੋਵੇ ਗੱਟਾ ਇੱਕ ਅੱਧਾ ਪਾਸੇ ਹੋ ਜਾਏ ਕਿਤੇ।
ਤੇ ਗੱਟੇ ਨੂੰ ਤੁਸੀਂ ਸ਼ੀਸ਼ੇ 'ਚ ਜੜਾ ਲਓ। ਆਹ ਗੱਟਾ ਵੇਖ ਲਓ ਪਹਿਲਾਂ, ਆਹ ਗੱਟਾ ਦੇ ਕੇ ਗਏ ਨੇ ਐਸਡੀਐਮ ਸਾਹਿਬ, ਕਹਿੰਦੇ ਵੀ ਇੱਥੇ ਆਏ ਨੇ, ਇੰਨੀ ਟੈਨਸ਼ਨ ਸੀ ਉਹਨਾਂ ਨੂੰ। 300, 3000 ਕਿ 300, 3000 ਗੱਟਾ ਮੈਨੂੰ ਲੱਗਦਾ।
ਇਹਨਾਂ ਨੂੰ ਤਾਂ ਥੋਕ 'ਚ ਤਾਂ ਮੈਨੂੰ ਲੱਗਦਾ 50 ਕੁ ਪੈਸਿਆਂ ਦਾ ਪਿਆ ਹੋਣਾ, ਵੈਸੇ ਰੁਪਈਏ ਕੁ ਦਾ ਇਹ ਗੱਟਾ ਖਾਲੀ ਮਿਲ ਜਾਂਦਾ ਹੈ। ਇਹ ਗੱਟੇ ਦੇ ਕੇ ਗਏ ਨੇ ਤੇ ਪਿੰਡ ਵਾਲੇ ਕਹਿੰਦੇ ਵੀ ਸ਼ੀਸ਼ੇ 'ਚ ਜੜਾ ਕੇ ਇਹਨੂੰ ਮਤਲਬ ਰੱਖਾਂਗੇ ਯਾਦਗਾਰੀ ਚਿੰਨ੍ਹ, ਜੇ ਬਚੇ ਰਹੇ ਤਾਂ।
ਅਸੀਂ ਤਾਂ ਨੇ ਕਿ ਸਾਨੂੰ ਸਿਕਿਉਰਿਟੀ ਇੱਕ ਤਾਂ ਦਿਓ ਇੱਥੇ ਪੁਲਿਸ, ਜਿਹੜੇ ਉਹ ਗੱਟੇ ਦਿੱਤੇ ਨੇ, ਹੋ ਸਕਦਾ ਗੱਟੇ ਨਾ ਕੋਈ ਚੋਰੀ ਕਰਕੇ ਲੈ ਜੇ।
ਰੁਪਈਏ ਰੁਪਈਏ ਵਾਲੇ।
ਹਾਂ, ਸਾਨੂੰ ਇਹ ਵੀ ਹੁੰਦਾ ਹੈ, ਅਸੀਂ ਜਾ ਕੇ ਦੇਖਿਆ ਜੇ ਅਸੀਂ ਬੰਦੇ ਸਪੈਸ਼ਲ ਭਾਏ ਨੇ, ਜਿਹੜੇ ਗੱਟੇ ਕੁਛ ਜਿਹੜੇ ਪਏ ਨੇ ਉਹਨਾਂ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ ਕਿਤੇ, ਪ੍ਰਸ਼ਾਸਨ ਸਾਡੇ ਤੋਂ ਹਿਸਾਬ ਨਾ ਮੰਗ ਲਵੇ। ਰੋਜ਼ ਪੈਸੇ ਲਾ ਲਾ ਕੇ 45-50 ਹਜ਼ਾਰ ਰੁਪਇਆ ਡੇਲੀ ਆਦੇ ਕੋਲੋਂ ਲਾ ਰਹੇ ਨੇ ਤੇ ਲਾ ਕੇ ਤੈਨੂੰ ਬੰਨਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਇਹਨੇ ਅੱਜ ਕਿਉਂ ਨਹੀਂ ਬੰਨ ਬੰਨਦੇ ਪਏ? ਇਹਨਾਂ ਨੂੰ ਪਤਾ ਹੈ ਕਿ ਡੁੱਬਣਗੇ ਤੇ ਤਾਂ ਸਾਡੀਆਂ ਜੇਬਾਂ ਭਰੀਚਣੀਆਂ ਨੇ, ਨਹੀਂ ਸਾਡੀਆਂ ਜੇਬਾਂ ਨਹੀਂ ਭਰੀਚਣੀਆਂ।
ਹੋ ਸਕਦਾ ਤੁਸੀਂ ਇਹ ਟਰੈਕਟਰ ਚਲਾਈ ਜਾਂਦੇ ਜੇ, ਇੱਕ ਦਿਨ ਦੇ 45,000 ਆਪਦੇ ਖਰਚੇ ਚਲਾਈ ਜਾਂਦੇ ਜੇ, ਹੋ ਸਕਦਾ ਇਹ ਖਰਚਾ ਮਹਿਕਮੇ ਦੇ ਕਾਗਜ਼ਾਂ ਚੜੀ ਜਾਂਦਾ ਹੋਵੇ ਵੀ ਅਸੀਂ ਲੱਗੇ ਆ। ਹੋ ਸਕਦਾ ਫੋਟੋਆਂ ਤੁਸੀਂ ਕਹਿੰਦੇ ਵੀਡੀਓ ਬਣਾ ਕੇ ਲਗੇ ਇੱਥੋਂ ਪਾ ਲੈਣ।
ਸੁੱਖ ਵੀਰ ਜੀ, ਉਹਦਾ ਤੁਸੀਂ ਛੱਡੋ, ਮੈਂ ਤਾਂ ਨਾ ਜਿੰਨਾ ਸਾਨੂੰ ਇਹਨਾਂ ਨੇ ਸਾਡੀ ਮਦਦ ਕਰ ਦਿੱਤੀ, ਇਹਨਾਂ ਤਾਂ ਪੰਜਾਬ ਸਰਕਾਰ ਡੁੱਬ ਜਾਣੀ ਹੈ। ਇਹਨਾਂ ਕੋਲੇ 3000 ਗੱਟੇ ਦੇ ਪੈਸੇ ਸਰਕਾਰ ਦੇ ਬੋਝ ਕਿੰਨਾ ਪੈਣਾ ਹੈ? ਸਰਕਾਰ ਦੇ ਪੱਲੇ ਕੀ ਰਹਿ ਜਾਣਾ? 3000 ਗੱਟਾ ਦੇਤਾ ਸਰਕਾਰ, ਖਜ਼ਾਨੇ ਦਾ ਅਸਰ ਪੈਣਾ ਹੈ ਕਿ ਜਿਹੜਾ 3000 ਦੇ ਕੇ ਮੀਡੀਆ ਦੇ ਵਿੱਚ ਸੁਰਖੀਆਂ ਬਣਾ ਬਣਾ ਕੇ 3000 ਗੱਟਾ ਦੇ ਕੇ ਸਾਡੀ ਜਿਹੜੀ ਬੇਇੱਜ਼ਤੀ ਕੀਤੀ, ਹੋ ਸਕਦਾ ਸਾਡੀ ਯਕੀਨ ਮੰਨਿਓ ਮੇਰੇ ਪਿੰਡ ਦੇ ਖੜੇ ਨੇ, ਮੈਨੂੰ ਇੱਥੋਂ ਤੱਕ ਸੀ ਉਹ ਕਹਿੰਦੇ ਕਿਸੇ ਪੱਤਰਕਾਰ ਨੂੰ ਇੱਥੇ ਵੜਨ ਨਹੀਂ ਦੇਣਾ, ਜੇ ਪੱਤਰਕਾਰ ਕਿਸੇ ਨੂੰ ਲੈ ਕੇ ਹਿਸਾਬ ਨਾਲ ਤੇ ਗਾਲਾਂ ਕੱਢਦੇ ਮੈਨੂੰ ਮੂੰਹ ਤੇ।
ਖਜ਼ਾਨੇ ਤੇ ਅਸਰ ਪੂਰਾ ਪਏਗਾ।
ਤੇ ਮੈਨੂੰ ਪਹਿਲਾਂ ਪੁੱਛਿਆ ਹੈ ਕਿ ਕਿਹੋ ਜਿਹਾ ਪੱਤਰਕਾਰ ਹੈ, ਕੀ ਹੈ ਕਿ ਸਾਡੀਆਂ ਬੇੜੀਆਂ 'ਚ ਵੱਟੇ ਪਾਉਣ ਵਾਲਾ ਤਾਂ ਨਹੀਂ ਕਿਤੇ ਹੈਗਾ। ਆ ਪੁੱਛਿਆ ਖੜੇ ਨੇ ਸਾਰਿਆਂ ਨੂੰ ਪਹਿਲਾਂ ਇਹੋ ਛੇ, ਤੁਸੀਂ ਸੁਣਿਆ, ਆਪ ਖੁਦ ਸੁਣਿਆ।
ਪੱਤਰਕਾਰ ਉਹ ਬੰਨ ਤੋਂ ਥੱਲੇ ਹੁਣ ਕਹਿੰਦੇ ਵੀ ਅਸੀਂ ਨਹੀਂ ਆਉਣ ਦੇਣਾ ਕੋਈ, ਇਹ ਗੱਲ ਪੱਕੀ ਆ, ਕਿਉਂਕਿ ਇੱਥੋਂ ਗੱਲਾਂ ਰਿਕਾਰਡ ਹੁੰਦੀਆਂ ਨੇ ਔਰ ਜਦੋਂ ਥੋੜਾ ਜਿਹਾ ਬੰਨ ਤੋਂ ਪਰੇ ਜਾਂਦੇ ਅੱਧੀਆਂ ਕੱਟੀਆਂ ਜਾਂਦੀਆਂ ਨੇ, ਉਸ ਤੋਂ ਅੱਗੇ ਹੋਰ ਕੱਟੀਆਂ ਜਾਂਦੀਆਂ ਨੇ। ਫਿਰੋਜ਼ਪੁਰ ਤੱਕ ਜਾਂਦੇ ਜਾਂਦੇ ਸਾਰੀਆਂ ਗੱਲਾਂ ਇਹਨਾਂ ਦੀਆਂ ਕੱਟ ਹੋ ਜਾਂਦੀਆਂ ਨੇ ਤੇ ਕੱਲੀਆਂ ਮਹਿਕਮੇ ਦੀ ਪਾਲਿਸ਼ ਰਹਿ ਜਾਂਦੀ ਆ ਉਹਦੇ ਵਿੱਚ। ਪਰ ਇੱਥੇ Awaaz A Punjab 2023 ਦੇ ਵਿੱਚ ਵੀ ਸਤਲੁਜ ਦਰਿਆ ਦੇ ਵਿੱਚ ਜਿੰਨੇ ਪਿੰਡਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਸਾਹਮਣੇ ਲਿਆਂਦਾ, ਪ੍ਰਸ਼ਾਸਨ ਦੇ ਉਹਨਾਂ ਅਧਿਕਾਰੀਆਂ ਨੂੰ ਨੰਗੇ ਕੀਤਾ ਜਿਨ੍ਹਾਂ ਨੇ ਇਹਨਾਂ ਦੇ ਵਿੱਚੋਂ ਖਾਧਾ ਜਾਂ ਇੱਥੇ ਆ ਕੇ ਸਿਰਫ ਮਸਾਲਾ ਲਾਇਆ। ਔਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ Awaaz A Punjab ਇਹਨਾਂ ਲੋਕਾਂ ਦੀ ਆਵਾਜ਼ ਆ, ਆਮ ਲੋਕਾਂ ਦੀ ਆਵਾਜ਼ ਆ। ਇਹ ਵੀਡੀਓ ਇਵੇਂ ਦੀ ਇਵੇਂ ਚੱਲੂਗੀ, ਕੋਈ ਕੱਟ ਨਹੀਂ ਲੱਗਣਾ ਇਹਦੇ 'ਚ, ਪੂਰਾ ਓਕੇ ਰਿਪੋਰਟ ਇਸੇ ਤਰੀਕੇ ਨਾਲ ਵੀਡੀਓ ਚੱਲੂਗੀ।
ਨਹੀਂ ਕਿੰਦਾ ਥੱਲੇ ਸਭ ਤੋਂ ਜ਼ਿਆਦਾ ਕਿੰਦੀ।
ਫਿਰੋਜ਼ਪੁਰ ਸਤਲੁਜ ਦਰਿਆ ਤੇ ਮੌਜੂਦ ਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ। ਆ ਨਜ਼ਰ ਮਾਰ ਲਓ, ਸਵੇਰੇ ਅੱਜ ਜਿੰਨਾ ਕੁ ਪਾਣੀ ਆ ਇੰਨਾ ਕੁ ਪਾਣੀ ਆ ਰਿਹਾ ਸੀ, ਹੁਣ ਪਾਣੀ ਦੀ ਨਜ਼ਰ ਮਾਰ ਲਓ ਕਿੰਨਾ ਪਾਣੀ, ਇਹ ਸਾਰਾ ਸਤਲੁਜ ਦਰਿਆ ਦਾ ਪਾਣੀ ਆ। ਔਰ ਆਹ ਵਾਲਾ ਜਿਹੜਾ ਬੰਨ ਆ, ਇਹ ਬੰਨ ਆਰਜੀ ਬੰਨ ਆ, ਔਰ ਉਹ ਵਾਲਾ ਜਿਹੜਾ ਬੰਨ ਆ ਉਹ ਦਰਿਆ ਦਾ ਮੇਨ ਬੰਨ ਆ। ਔਰ ਉਸ ਤੋਂ ਬਾਅਦ ਇਹ ਜਿਹੜਾ ਬੰਨ ਆ ਇਹ ਆਰਜੀ ਬੰਨ ਆ ਜਿਹੜਾ ਖੁਰ ਚੁੱਕਿਆ ਔਰ ਜਿਸ ਨੂੰ ਪਿੰਡ ਵਾਲੇ ਆਪਦੇ ਲੈਵਲ ਤੇ ਜਿਹੜਾ ਬਣਾਉਂਦੇ ਨਜ਼ਰ ਆ ਰਹੇ ਨੇ। ਕਿੰਨੇ ਟਰੈਕਟਰ ਲੱਗੇ ਨੇ ਸਾਹਮਣੇ, ਟਰਾਲੀਆਂ ਮਿੱਟੀ ਦੀਆਂ ਭਰ ਭਰ ਕੇ ਪਾਉਂਦੇ ਨਜ਼ਰ ਆ ਰਹੇ ਨੇ। ਇੱਧਰ ਸਾਰੀਆਂ ਹਜ਼ਾਰਾਂ ਕਿੱਲੇ ਜਿਹੜੀ ਜ਼ਮੀਨ ਆ ਉਹ ਸਾਰੀ ਜਿਹੜੀ ਬਿਲਕੁਲ ਖਤਮ ਹੁੰਦੀ ਨਜ਼ਰ ਆ ਰਹੀ ਆ। ਸਾਰੀ ਜ਼ਮੀਨ ਦੇ ਵਿੱਚ ਪਾਣੀ ਪਾਣੀ ਦੇਖਿਆ ਜਾ ਸਕਦਾ ਆ। ਜਿੰਨੀਆਂ ਬੋਰੀਆਂ ਲਾ ਕੇ ਮਿੱਟੀ ਦੀਆਂ ਭਰ ਕੇ ਇਹ ਸਾਰੀਆਂ ਪਿੰਡ ਵਾਲੇ ਆਪ ਲਾਉਂਦੇ ਨਜ਼ਰ ਆ ਰਹੇ ਆ। ਪਿੰਡ ਵਾਸੀ ਮੌਜੂਦ ਨੇ, ਪੂਰੀ ਗੱਲਬਾਤ ਵੀ ਜਾਣ ਲੈਣੇ ਇਹਨਾਂ ਤੋਂ। ਬਾਈ ਜੀ, ਕਿਹੜਾ ਪਿੰਡ ਕਿਹੜਾ ਇਹ?
ਇਹ ਜੀ ਨਵਾਂ ਪਿੰਡ ਜਮਸ਼ੇਰ ਨਿਜ਼ਾਮ ਵਾਲੇ ਦੀ ਤੇ ਮਸਤੇਕਿਆਂ ਦੀ ਹੱਦ ਦੇ ਉੱਪਰ ਚਾਰ ਕਰਮਾ ਰਸਤਾ ਏ, ਉਹਦੇ ਉੱਪਰ ਆਰਜੀ ਬੰਨ ਲਗਾ ਰਹੇ ਸੀ 2007 ਤੋਂ। 2007 ਤੋਂ ਇਹ ਆਰਜੀ ਬੰਨ ਲਗਾ ਰਹੇ ਆ। ਕਈ ਵਾਰ ਸਾਡਾ ਫਾਇਦਾ ਵੀ ਹੋਇਆ, ਨੁਕਸਾਨ ਤਾਂ ਚਲੋ ਹੋ ਹੀ ਜਾਂਦਾ।
ਅੱਛਾ, ਇਹ ਦਰਿਆ ਸਤਲੁਜ ਆ?
ਇਹ ਸਤਲੁਜ ਦਰਿਆ, ਇਹਦੇ ਬੁੱਢਾ ਨਾਲਾ ਏ। ਇਹ ਬੁੱਢਾ ਦਰਿਆ ਇਹ ਬੈਗ ਨੂੰ ਵਗਦਾ ਸੀ। ਡਿਵੀਜ਼ਨ ਕੱਟੀ ਸੀ ਸਰਕਾਰ ਨੇ ਜਦੋਂ ਕੋਈ ਪਾਕਿਸਤਾਨ ਵਾਲੇ ਇੱਥੇ ਇੱਕ ਡੈਮ ਬਣਾਉਣ ਲੱਗੇ ਸੀ। ਉਸ ਤੋਂ ਡਰਦਿਆਂ ਨੇ ਇਹਨਾਂ ਨੇ ਇੱਕ ਨਾ ਫਾੜ ਕੱਢ ਦਿੱਤੀ ਸੀ ਪੱਟ ਕੇ। 88 ਦੇ ਵਿੱਚ ਉਹ ਫਾੜ ਡੂੰਘੀ ਹੋ ਗਈ। ਉਸ ਟਾਈਮ ਇਹ ਬੁੱਢਾ ਦਰਿਆ ਵਗਿਆ, ਪੁੱਠਾ ਵਗਦਾ ਹੈ। ਇਹਦਾ ਕੋਈ ਦਰਿਆ ਨੂੰ ਕੋਈ ਡਿੱਕਾ ਨਹੀਂ ਹੈਗਾ, ਇਹਦਾ ਨੁਕਸਾਨ ਹੀ ਹੈ ਕਿਉਂਕਿ ਅੱਗੇ ਜਗ੍ਹਾ ਬੜੀ ਨੀਵੀਂ ਹੈ ਤੇ ਜਦੋਂ ਪਾਣੀ ਉੱਥੇ ਭਰ ਜਾਂਦਾ ਤੇ ਕਿਸਾਨਾਂ ਤੋਂ ਕਣਕਾਂ ਵੀ ਨਹੀਂ ਬੀਜੀਆਂ ਜਾਂਦੀਆਂ। ਝੋਨੇ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਗਾਂਹ ਕਣਕ ਦਾ ਵੀ ਨੁਕਸਾਨ ਹੋ ਜਾਂਦਾ।
ਅੱਛਾ, ਜਿਹੜਾ ਬੰਨ ਆ ਵੱਡਾ ਪਿੱਛੇ ਦੇਖ ਰਹੇ ਆ, ਆ ਮੈਂ ਦਿਖਾਇਆ ਇੱਕ ਵਾਰੀ, ਆਹ ਦਿਖਾ ਵੀ ਦਿਓ ਨਾਲ ਆਹ ਵਾਲਾ ਬੰਨ। ਇਹ ਬੰਨ ਪਹਿਲਾ ਬੰਨ ਹੈ ਦਰਿਆ ਦਾ?
ਉਹ ਪਹਿਲਾ ਬੰਨ ਹੈ, ਤੁਸੀਂ ਬੰਨ ਹੈ ਜੀ।
ਅੱਛਾ, ਉਹ ਬੰਨ, ਉਸ ਤੋਂ ਅੱਗੇ ਇੱਕ ਬੰਨ ਹੋਰ ਆਉਂਦਾ ਹੈ?
ਉਹ ਵੀ ਤੁਸੀਂ ਬੰਨ ਹੈ ਜੀ।
ਅੱਛਾ, ਤਾਂ ਇਹ ਜਿਹੜਾ ਹੁਣ ਦਰਿਆ ਇੱਥੋਂ ਉਹ ਮਾੜਾ ਜਿਹਾ ਅੰਦਾਜ਼ਾ ਦੱਸੋਗੇ ਵੀ ਕਿੱਥੇ ਜੇ ਦਰਿਆ ਜਿਹੜਾ ਮੇਨ ਵਗ ਰਿਹਾ, ਕਿਉਂਕਿ ਆਪਾਂ ਨੀਵੀਂ ਜਗ੍ਹਾ ਤੇ ਖੜੇ ਆ, ਦਰਿਆ ਥੋੜਾ ਜਿਹਾ ਉੱਚਾ ਲੱਗਦਾ ਹੋਵੇ।
ਉਹ ਜਿਹੜੀ ਚੌਂਕੀ ਦੇ ਸਰਾਈ ਲਾਈਟ ਜਗਦੀ ਏ, ਉਹ ਦਰਿਆ ਦਾ ਕੰਢਾ ਹੈ।
ਅੱਛਾ, ਯਾਨੀ ਕਿ ਦਰਿਆ ਇੱਥੋਂ ਲਾਗਿਓਂ ਵਗ ਰਿਹਾ ਸਾਰਾ।
ਪਾਰਲਾ ਕੰਢਾ ਹੈ। ਘੱਟ ਤੋਂ ਘੱਟ ਜ਼ਿਆਦਾ ਨਹੀਂ 25-30 ਕਿੱਲੇ ਦੂਰ ਹੈ ਇੱਥੋਂ ਦਰਿਆ।
ਇੱਥੇ ਝੋਨਾ ਸੀ?
ਇੱਥੇ ਝੋਨਾ, ਇੱਥੇ 20 ਫੁੱਟ ਪਾਣੀ ਖੜਾ ਇਸ ਟਾਈਮ।
ਇੱਥੇ 20 ਫੁੱਟ?
ਬਿਲਕੁਲ 20 ਫੁੱਟ ਪਾਣੀ ਖੜਾ ਜੀ।
ਤੇ ਆਹ ਜਗ੍ਹਾ ਕਿੰਨੀ ਨੀਵੀਂ ਹੈ ਜਿਹੜੀ ਆ ਥੱਲੇ ਇੱਧਰ ਪਾਣੀ ਪੈ ਗਿਆ?
ਉਹ ਪਾਣੀ ਵਾਲੀ ਵੀ 20 ਫੁੱਟ ਜਗ੍ਹਾ ਨੀਵੀਂ ਹੈ।
ਆਹ ਵੇਖ ਲਓ, 20 ਫੁੱਟ ਕਰੀਬ ਇੱਧਰ ਆ। ਤੁਹਾਨੂੰ ਲੱਗਦਾ ਹੋਊਗਾ ਕੈਮਰੇ 'ਚ ਵੀ ਬਸ ਵੈਸੇ ਪਾਣੀ ਵਗੀ ਜਾਂਦਾ ਤੇ ਥੋੜੀ ਗੱਲਬਾਤ ਆ, ਪਰ ਨਹੀਂ, ਇਹੋ ਜੀ ਗੱਲ ਨਹੀਂ। 20 ਫੁੱਟ ਇੱਧਰ ਆ ਔਰ ਇੱਧਰ ਵੀ ਇੰਨਾ ਹੀ ਆ, ਡੂੰਘਾਈ ਆ ਇੱਧਰ। ਔਰ ਆ ਫਿਰ ਭਾਜੀ ਜਿਹੜੀਆਂ ਬੋਰੀਆਂ ਬਾਰੀਆਂ ਲਾਈਆਂ ਨੇ, ਇਹ ਆਪ ਹੀ ਲਾ ਕੇ ਕਰ ਰਹੇ ਹੋ ਫਿਰ?
ਇਹ ਤਾਂ ਜੀ ਲੋਡਰ ਦੇ ਨਾਲ ਅਸੀਂ ਟੱਪੇ ਰੱਖ ਰੱਖ ਕੇ ਨਾਲ ਗੱਟੇ ਭਰ ਭਰ ਰੱਖੇ ਨੇ, ਕਿਉਂਕਿ ਸਾਡੇ ਕੋਲੇ ਇੰਨਾ ਮਿੱਟੀ ਦਾ ਸਾਧਨ ਨਹੀਂ ਹੈਗਾ। ਅਸੀਂ ਮਿੱਟੀ ਨੂੰ ਬੜੇ ਸਹੀ ਤਰੀਕੇ ਨਾਲ ਵਰਤਿਆ ਵੀ ਮਿੱਟੀ ਘੱਟ ਲੱਗੇ ਤੇ ਕੰਮ ਸਾਡਾ ਵੱਧ ਹੋਵੇ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਚਾਰੇ ਪਾਸੇ ਦਰਿਆ ਹੈ, ਚਾਰੇ ਪਾਸੇ ਫਸਲ ਖੜੀ ਹੈ, ਇੱਧਰ ਵੀ ਤੁਸੀਂ ਆ ਬੰਨ ਲਾ ਕੇ ਰੋਕ ਕੇ ਕਿਹੜੀ ਚੀਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਕੀ ਚੀਜ਼ ਬਚੇ ਵੀ ਅਸੀਂ ਇੱਥੇ ਆ ਕਿਰਾਏ ਲਾ ਕੇ ਮਿੱਟੀ ਲਾ ਕੇ ਇਸ ਬੰਨ ਨੂੰ ਪੱਕਾ ਕਰ ਲਈਏ? ਇਸ ਨੂੰ ਪੱਕਾ ਕਰਨ ਦੇ ਪਿੱਛੇ ਬਚਾਉਣ ਵਾਲੀ ਕਿਹੜੀ ਚੀਜ਼ ਆ?
ਇਹ ਵੀਰ ਜੀ ਜਿਹੜਾ ਅਸੀਂ ਬੰਨ ਲਗਾ ਰਹੇ ਹਾਂ, ਇਸ ਦੇ ਨਾਲ 2500 ਏਕੜ ਬਚਦਾ ਹੈ।
ਅੱਛਾ,
2500 ਏਕੜ ਬਚਦਾ ਏ ਤੇ 5-700 1000 ਏਕੜ ਜਿਹੜਾ ਨੀਵਾਂ, ਮੰਨ ਲਓ ਜੇ ਪਾਣੀ ਪੈ ਰਿਹਾ 1000 ਏਕੜ ਸਾਡਾ ਨੁਕਸਾਨ ਹੋ ਵੀ ਜਾਵੇਗਾ, 1000 ਏਕੜ ਕਿਸਾਨਾਂ ਦਾ ਬਚਦਾ ਹੈ।
ਅੱਛਾ, ਫਿਰ ਆ ਤਾਂ ਮਹਿਕਮੇ ਨੇ ਤੁਹਾਨੂੰ ਟਰੈਕਟਰ ਟਰੂਕਟਰ ਦਿੱਤੇ ਹੋਣਗੇ, ਮਹਿਕਮਾ ਆਇਆ ਹੋਊਗਾ?
ਨਾ ਜੀ, ਇੱਥੇ ਸਾਨੂੰ ਕੋਈ ਮਹਿਕਮੇ ਨੇ ਮਦਦ ਨਹੀਂ ਦਿੱਤੀ। ਅੱਜ ਤੋਂ 5 ਦਿਨ ਪਹਿਲਾਂ ਇੱਕ 3000 ਗੱਟਾ ਖਾਲੀ ਦਿੱਤਾ ਸੀ।
ਖਾਲੀ ਗੱਟਾ?
ਖਾਲੀ ਗੱਟਾ ਐਸਡੀਐਮ ਸਾਹਿਬ ਦੇ ਗਏ ਸੀ, ਨਾਲ ਉਹ ਕਹਿ ਗਏ ਸੀ ਵੀ ਤੁਹਾਨੂੰ ਨਰੇਗਾ ਵੀ ਮਿਲੇਗੀ, ਨਰੇਗਾ ਨਹੀਂ ਸਾਨੂੰ ਮਿਲੀ।
ਕਿੰਨੇ ਕੁ ਰੁਪਈਆਂ ਦੇ ਗੱਟੇ ਹੋਣਗੇ ਜਿਹੜਾ ਤੁਸੀਂ 300 ਗੱਟਾ?
ਹਾਂਜੀ।
ਕਿੰਨੇ ਦਾ ਹੋਊਗਾ ਗੱਟਾ?
3000 ਗੱਟਾ ਹੋਊਗਾ 5000 ਰੁਪਏ ਦਾ। ਪਰ ਅੱਜ ਜਿਹੜੇ ਸਾਡੇ ਹੈਗੇ ਹਲਕਾ 2 ਰੁਪਏ ਦਾ ਗੱਟਾ, ਕੋਈ 5000 ਦੇ ਕਹਿ ਲਓ।
5000। ਰੁਪਈਏ 2 ਰੁਪਈਏ ਦਾ ਗੱਟਾ ਹੁੰਦਾ। ਹਾਂ, 3000 ਦਾ ਮਤਲਬ 3000 ਗੱਟਾ, 5000 ਦਾ ਗੱਟਾ ਹੋਊਗਾ।
ਹਾਂ, 5000 ਦਾ ਗੱਟਾ।
ਅੱਛਾ।
ਤੇ ਨਰੇਗਾ ਉਹਨਾਂ ਨੇ ਪਿੰਡਾਂ ਦੀ ਲਾ ਦਿੱਤੀ ਸੀ ਤੇ ਉਹ ਸੌਂ ਕੇ ਰੋਜ਼ ਚਲੇ ਜਾਂਦੀ, ਉਹਨਾਂ ਨੂੰ ਕੋਈ ਉਹਨਾਂ ਆਦੇਸ਼ ਨਹੀਂ ਦਿੱਤੇ ਵੀ ਤੁਸੀਂ ਆਰਜੀ ਬੰਨ ਤੇ ਕੰਮ ਕਰਨਾ ਹੈ।
ਇਹ ਕੌਣ ਕਹਿ ਕੇ ਗਿਆ ਸੀ ਤੁਹਾਨੂੰ ਇੱਥੇ ਖੜ ਕੇ ਵੀ ਇਹ ਤੁਹਾਨੂੰ ਅਸੀਂ ਦਿੰਨੇ ਆ?
ਐਸਡੀਐਮ ਸਾਹਿਬ ਕਹਿ ਕੇ ਗਏ ਸੀ ਜੀ।
ਤੇ ਐਸਡੀਐਮ ਸਾਹਿਬ ਨੂੰ ਇੱਥੇ ਲਿਆਂਦਾ ਫਿਰ ਇਸ ਜਗ੍ਹਾ ਤੇ ਜਿੱਥੇ ਤੁਸੀਂ ਖੜੇ ਜੇ ਵੀ ਆ ਇੱਥੋਂ ਡਰ?
ਇੱਥੇ ਨਹੀਂ ਲਿਆਂਦਾ ਜੀ, ਉਹਨਾਂ ਪਿੱਛੇ ਖੜ ਕੇ, ਉਹ ਜਿਹੜੇ ਤੁਸੀਂ ਬੰਨ ਦੇ ਕੋਲੇ ਖੜ ਕੇ ਮੁੜ ਗਏ ਸੀ, ਇੱਥੇ ਨਹੀਂ ਆਏ ਸੀ। ਉਹਨਾਂ ਨੇ ਆਪਦੀ ਵੀਡੀਓ ਬਣਾ ਲਈ, ਵੀਡੀਓ ਬਣਾ ਕੇ ਆਪਦੇ ਮਹਿਕਮੇ ਨੂੰ ਦੇਤੀ ਜੀ, ਅਸੀਂ ਉੱਥੇ ਵਿਜ਼ਿਟ ਕਰ ਲਿਆ।
ਤੇ ਤੁਸੀਂ ਤਾਂ ਪਾਣੀ ਬੰਨ ਟੁੱਟੇ 'ਚ ਵੀ ਇੱਥੇ ਖੜੇ ਹੋ, ਤੇ ਫਿਰ ਐਸਡੀਐਮ ਸਾਹਿਬ ਇੱਥੇ ਆ ਕੇ ਨਹੀਂ ਉਹਨਾਂ ਨੇ ਵੇਖਿਆ ਵੀ ਮੈਂ ਨੇੜੇ ਤਾਂ ਜਾਵਾਂ? ਉਹਨੇ ਚੈੱਕ ਚੁੱਕ ਨਹੀਂ ਕੀਤਾ ਉਹਨਾਂ ਨੇ ਵੀ ਭਾਈ ਇਹਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ? ਨਾਲ ਮੁਲਾਜ਼ਮ ਨਹੀਂ ਆਏ?
ਮੁਲਾਜ਼ਮ ਆਏ ਸੀ, ਉਹ ਕਹਿੰਦੇ ਜੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਆ, ਕਿਸਾਨਾਂ ਦੇ ਮਦਦਗਾਰ ਆ। ਤੇ ਪਰ ਉਹਨਾਂ ਆਪਦਾ ਜੋ ਕਰਨਾ ਸੀ ਕਰਕੇ ਵੀਡੀਓ ਬਣਾ ਕੇ ਉਹ ਆਪਦੇ ਦਫ਼ਤਰ, ਏਸੀ ਵਾਲੇ ਦਫ਼ਤਰ 'ਚ ਜਾ ਕੇ ਬਹਿ ਗਏ ਨੇ। ਪਰ ਅੱਜ ਸਾਨੂੰ ਸਾਡੀ ਹਮਦਰਦੀ ਪ੍ਰਗਟਾਈ ਸਾਡੇ ਨਾਲ ਸਾਬਕਾ ਵਿਧਾਇਕ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ, ਉਹਨਾਂ ਨੇ ਸਾਨੂੰ ਮਾਲੀ ਮਦਦ ਦਿੱਤੀ 10,000 ਰੁਪਏ ਦੀ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਸਾਡੇ ਔਖੇ ਸਮੇਂ ਦੇ ਵਿੱਚ ਸਾਥ ਦਿੱਤਾ ਨੇ।
ਅੱਛਾ, ਮੌਜੂਦਾ ਵਿਧਾਇਕ ਉਹ ਵੀ ਆਏ ਹੋਣਗੇ ਉਹਨਾਂ ਦੀ
ਨਹੀਂ ਜੀ, ਉਹਨਾਂ ਮੌਜੂਦਾ ਸਰਕਾਰ ਦੇ ਵਿੱਚੋਂ ਕੋਈ ਨਹੀਂ ਆਇਆ ਇੱਥੇ। ਕੋਈ ਵੀ ਨਹੀਂ ਇੱਥੇ ਆਇਆ ਜੀ। ਇੱਕ ਅੱਜ ਵਿਧਾਇਕ ਆਇਆ, ਸਾਬਕਾ ਵਿਧਾਇਕ, ਜਿਨ੍ਹਾਂ ਨੇ ਹਮਦਰਦੀ ਪ੍ਰਗਟਾਈ ਏ ਤੇ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਹੋਰ ਅਜੇ ਤੱਕ ਸਾਡੇ ਕੋਲੇ ਕੋਈ ਸਰਕਾਰੀ ਨੁਮਾਇੰਦਾ, ਕੋਈ ਸਰਕਾਰੀ ਅਫਸਰ, 5 ਦਿਨ ਹੋ ਗਏ ਸਾਨੂੰ ਰਾਤ ਦਿਨ ਲੱਗਿਆਂ ਨੂੰ, 24 ਘੰਟੇ ਹੋ ਗਏ ਸਾਨੂੰ 24 ਘੰਟੇ ਅਸੀਂ ਕੰਮ ਕਰ ਰਹੇ ਹਾਂ, ਦਿਨ ਰਾਤ ਇੱਕ ਕੀਤਾ ਆ। ਦਿਨ ਰਾਤ ਹੀ ਸਾਡੀ ਮਸ਼ੀਨ ਚੱਲ ਰਹੀ, ਦਿਨੇ ਮਸ਼ੀਨ ਹੋਰ ਚੱਲਦੀ, ਰਾਤ ਨੂੰ ਮਸ਼ੀਨ ਹੋਰ ਚੱਲਦੀ ਏ।
ਇਹ ਫਿਰ ਭਾਜੀ ਖਰਚਾ ਦਿਹਾੜੀ ਦਾ ਕਿੰਨਾ ਹੈਗਾ ਤੇ ਜਿਹੜਾ ਤੁਸੀਂ ਕਿੱਥੋਂ ਲਾ ਕਿੱਥੋਂ ਰਹੇ ਹੋ ਪੈਸਾ?
ਸਾਡਾ 45,500 ਰੁਪਈਆ ਪਰ ਡੇ ਖਰਚਾ ਹੈਗਾ ਤੇ ਇਹਦੇ ਵਿੱਚ ਸਾਰੇ ਗਰੀਬ ਕਿਸਾਨ ਨੇ, ਕੋਈ 100 ਦਿੰਦਾ, ਕੋਈ 500 ਦਿੰਦਾ, ਕੋਈ 1000 ਦਿੰਦਾ।
ਪਿੰਡ ਚੋਂ ਇਕੱਠੇ ਕਰਦੇ ਹੋ ਲਾਗੇ ਤੱਕ?
ਉਹ ਫਿਰ ਇਦਾਂ ਹੀ ਸੱਜਣ ਮਿੱਤਰ ਸਾਰੇ ਇਕੱਠੇ ਕਰਕੇ ਪਾ ਲੈਂਦੇ ਨੇ। ਕੋਈ ਸਾਡਾ ਉਧਾਰ ਚੱਲ ਰਿਹਾ, ਜੀਸੀਬੀ ਵਾਲੇ ਨਾਲ ਵੀ ਉਧਾਰ ਚੱਲ ਰਿਹਾ, ਤੇਲ ਦਾ ਵੀ ਸਾਡਾ ਉਧਾਰ ਚੱਲ ਰਿਹਾ। ਉਹ ਜਿਵੇਂ ਹੋਊ ਵੇਖੀ ਜਾਊਗੀ, ਇੱਕ ਵਾਰੀ ਫਸਲਾਂ ਬਚਾ ਲਈਏ।
ਬੜੇ ਮਾੜੇ ਹਾਲਾਤ ਨੇ। ਮਹਿਕਮਾ ਫਿਰ ਇੱਥੇ ਕਹਿੰਦੇ ਐਸਡੀਐਮ ਆਇਆ ਸੀ, ਤੁਸੀਂ ਹੈਗੇ ਸੀ ਉਦੋਂ?
ਮੈਂ ਨਹੀਂ ਗਾ।
ਨਹੀਂ, ਇਹਨਾਂ ਨੂੰ ਕੀ ਚਾਹੀਦਾ? ਮਹਿਕਮੇ ਨੂੰ ਇੱਥੇ ਆ ਕੇ ਮਦਦ ਨਹੀਂ ਕਰਨੀ ਚਾਹੀਦੀ?
ਮੈਂ ਚਾਹੀਦੀ ਹੈ। ਸਾਡਾ ਨਾ ਉੱਥੇ ਸਰਕਾਰੀ ਬੰਨ ਹਜ਼ਾਰੇ ਵਾਲਾ ਵੱਜਦਾ ਮੁੱਠਿਆਂ ਵਾਲੇ, ਉਹ ਟੁੱਟੇ ਨੂੰ 2 ਸਾਲ, ਪਿਛਲੇ ਸਾਲ ਜੋ ਵੱਡਾ ਰਫਾਡਾ ਸੀ ਉਦੋਂ ਉਹ ਟੁੱਟਿਆ। ਉਦੋਂ ਦਾ ਉਹਨੂੰ ਕਿਸੇ ਫਿੱਟੇ ਮੂੰਹ ਨੇ ਆਖਿਆ ਵਾ ਇਹ ਜਿਹੜੀ ਸਰਕਾਰ ਆਂਦੀ ਸਾਡੇ ਕੋਲ ਪੈਸਾ ਹੀ ਕੋਈ ਨਹੀਂ, ਇਹਨੂੰ ਕਿਵੇਂ ਬੰਨੀਏ, ਅਸੀਂ ਨਹੀਂ ਬੰਨ ਸਕਦੇ। ਉਹ ਬੰਨ ਵੱਜੇ ਇਹ ਇਲਾਕਾ ਬਚ ਸਕਦਾ? ਨਹੀਂ, ਨਹੀਂ ਬਚ ਸਕਦਾ।
ਤੇ ਹੁਣ 2 ਸਾਲ ਹੋ ਗਏ ਪਾਣੀ ਆਇਆਂ ਨੂੰ, 2 ਸਾਲ ਦੇ ਆਸ-ਪਾਸ।
ਪਰ ਨਹੀਂ ਆਇਆ, ਪਰ ਨਹੀਂ ਆਇਆ, ਪਰਾਰ ਆ ਗਿਆ।
ਹਾਂ, 2 ਸਾਲ ਹੋ ਗਏ ਤੇ 2 ਸਾਲਾਂ 'ਚ ਹੁਣ ਤੱਕ ਮਹਿਕਮੇ ਨੂੰ ਇਹ ਚੀਜ਼ਾਂ ਪੱਕੀਆਂ ਨਹੀਂ ਕਰ ਦੇਣੀਆਂ ਚਾਹੀਦੀਆਂ ਸੀ? ਪਾਣੀ ਤਾਂ ਫਿਰ ਆ ਗਏ।
ਉਹ ਐਂ ਸਾਡੇ ਕੋਲ ਹੀ ਕੁਛ ਨਹੀਂ ਗਾ, ਕੀ ਕੀ ਤੁਹਾਨੂੰ ਕਰੀਏ?
ਕੁਛ ਨਹੀਂ ਹੈਗਾ। ਉਹ ਬੰਨ ਸਰਕਾਰੀ ਅਸੀਂ ਨਹੀਂ ਬੰਨ ਸਕਦੇ, ਜਵਾਬ ਦਿੱਤਾ। ਹੁਣ ਉੱਥੇ ਵੀ ਸਾਡੇ ਟਰੈਕਟਰ ਲੱਗੇ ਨੇ, ਉੱਥੇ ਤੁਸੀਂ ਉੱਥੇ ਵੀ ਲੱਗੇ ਨੇ ਸਾਡੇ, ਤੁਸੀਂ ਜਾ ਕੇ ਵੇਖੋ।
ਉੱਥੇ ਵੀ ਲੱਗੇ ਆ।
ਠੀਕ ਨਾ।
ਤੁਹਾਡਾ ਬਾਈ ਜੀ ਕੀ ਨਾਮ ਆ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਇੱਥੋਂ ਦੇ ਹੋ ਤੁਸੀਂ?
ਹਾਂ, ਅਸੀਂ ਇੱਥੇ ਹੀ ਜੰਮੇ ਪਲੇ ਆ, ਇੱਥੋਂ ਹੀ ਹਾਲਾਤ ਵੇਖਦੇ ਰਹੀਦਾ 2008 ਤੋਂ।
ਪਾਣੀ ਦੇ ਵਿੱਚ ਹੀ ਬੈਠੇ ਆ ਸਾਡੇ ਨਾਲ ਹੀ ਨੇ ਸਾਡੇ।
ਪਾਣੀ ਦੇ ਵਿੱਚ ਹੀ ਆ। ਮੰਨ ਕੇ ਚੱਲੋ ਜੇ ਅਸੀਂ ਆਹ ਬੰਨ ਮਜ਼ਬੂਤ ਕਰਨੇ ਆ ਨਾ, ਤੇ ਜਿਹੜਾ ਬੁੱਢਾ ਕਰੀਬ ਜਾਂ ਐਡਵਾਂਸ ਬੰਨ ਨੇ, ਉਹ ਕਈਆਂ ਪਿੰਡਾਂ ਨੂੰ ਬਚਾਉਂਦਾ, ਇਹ ਬੰਨ ਉਹਨੂੰ ਹੀ ਬਚਾਉਂਦਾ। ਜੇ ਤੁਸੀਂ ਇੱਥੋਂ 5-6 ਕਿਲੋਮੀਟਰ ਹਟਵਾਂ ਦਰਿਆ ਵੇਖੋ ਤੇ ਉੱਥੇ ਕੋਈ ਨੋਚ ਨਹੀਂ। ਮਤਲਬ ਕਿ ਇਹ ਚੀਫ ਤੱਕ, ਚੰਡੀਗੜ੍ਹ ਤੱਕ ਹੋ ਆਏ ਆ। ਪਿੱਛੇ ਜਿਹੜੇ ਵੀਰ ਨੇ ਗੱਲ ਕੀਤੀ ਕਿ ਇਹ ਨੋਚ ਦੀ ਮੰਗ ਕੀਤੀ, ਨੋਚ ਬਾਹਰ ਲੋਕੀ ਪੈਲੀਆਂ ਢਾਹ ਨਾ ਲੱਗੇ। ਜ਼ਿਮੀਂਦਾਰ ਨੂੰ ਤਾਂ ਇਹੋ ਹੀ ਆਸ ਹੁੰਦੀ ਏ। ਅਸੀਂ ਤੇ ਇਹ ਮੰਗ ਕਰਨੇ ਕਿ ਸਾਡਾ ਪ੍ਰਸ਼ਾਸਨ ਸਾਥ ਦੇਵੇ, ਬੰਨ ਮਜ਼ਬੂਤ ਕਰਦੇ, ਸਾਨੂੰ ਮੁਆਵਜ਼ੇ ਦੀ ਨਹੀਂ ਲੋੜ। 23 'ਚ ਕੀ ਮੁਆਵਜ਼ਾ ਮਿਲਿਆ? 7000 ਰੁਪਈਏ ਨਾਲ, 7000 ਰੁਪਏ ਨਾਲ ਕੀ ਬਣਦਾ? ਉਹਦੇ ਵੀ 200 ਕਰਕੇ 6800 ਕਰਤਾ। ਮੌਜੂਦਾ ਵਿਧਾਇਕ ਮੰਨ ਕੇ ਚੱਲੋ ਰਣਬੀਰ ਭੁੱਲਰ ਹੀ, ਉਹਨੇ ਸਾਰੀ ਲਈ। 10 ਦਿਨ ਪਾਣੀ ਚੜ੍ਹਦੇ ਨੂੰ ਹੋ ਗਿਆ।
10 ਦਿਨ ਹੋ ਗਏ ਪਾਣੀ ਚੜ੍ਹਦੇ ਨੂੰ।
ਹਾਂ, ਤਿੰਨ ਚਾਰ।
ਤੁਸੀਂ 10 ਦਿਨਾਂ ਚੋਂ ਵਕਤ 'ਚ ਪਏ ਜੇ।
ਹਾਂ, ਉਦੋਂ ਦੇ ਵਕਤ ਹੀ ਆ ਜ਼ਮੀਨ ਵਿਚਾਰੇ।
ਉਦੋਂ ਦੇ ਲੱਗੇ ਨੇ ਵਿਚਾਰੇ।
ਦੂਜਾ ਮਤਲਬ ਕਿ ਜ਼ਮੀਨ ਦੀ ਆਸ ਹੁੰਦੀ ਹੈ ਕਿ ਚੱਲ ਅੱਜ ਪਾਣੀ ਲੈ ਜਾਊਗਾ, ਅੱਜ ਲੈ ਜਾਊਗਾ, ਪਰ ਪਾਣੀ ਇੱਕ ਦਿਨ ਲਹਿੰਦਾ ਤੇ ਇੱਕ ਚੜ੍ਹਦਾ। ਹੁਣ ਕੱਲ ਰਾਤ ਦਾ ਫੁੱਲ ਚੜਾਈ 'ਚ ਪਾਣੀ ਹੈ।
ਕਈ ਕੀ ਲਗਾਤੇ ਨੇ।
ਮਗਰੋਂ ਕੋਈ ਪੱਕੀ ਅਪਡੇਟ ਨਹੀਂ, ਕੋਈ 44 ਆਖੀ ਜਾਂਦਾ, ਕੋਈ 50 ਆਖੀ ਜਾਂਦਾ, ਕੋਈ 60 ਆਖੀ ਜਾਂਦਾ।
ਅੱਛਾ, ਤੁਹਾਡੇ ਅੰਦਾਜ਼ੇ ਨਾਲ ਵੇਖਿਆ ਜਾਵੇ 10 ਦਿਨਾਂ ਦੇ ਵਿੱਚ, 10 ਦਿਨ ਛੱਡੋ, ਪਿਛਲੇ 2 ਦਿਨਾਂ ਦੇ ਵਿੱਚ ਕਿੰਨਾ ਕੁ ਪਾਣੀ ਵੱਧ ਗਿਆ, ਕਿੰਨਾ ਕੁ ਵੱਧ ਕੇ ਤੁਹਾਡੀਆਂ ਫਸਲਾਂ ਨੂੰ ਖਰਾਬ ਕਰ ਗਿਆ?
ਜੇ ਕੱਲ ਸ਼ਾਮ ਦੀ ਆਪਾਂ ਗੱਲ ਕਰੀਏ, ਹਿਸਾਬ ਨਾਲ 3-4 ਫੁੱਟ ਦੇ ਲਾਗੇ ਪਾਣੀ ਚੜ ਗਿਆ ਕੱਲ ਸ਼ਾਮ ਦੀ, ਇਸ ਵੇਲੇ ਦੀ ਗੱਲ ਕਰੀਏ ਤਾਂ।
ਤੇ ਜਿਹੜੇ ਹਾਲਾਤ ਹੁਣ ਦੇਖ ਰਹੇ ਆਪਾਂ ਲਾਈਵ ਇੱਥੇ ਖੜ ਕੇ, ਜਿਵੇਂ ਤੁਸੀਂ ਕਿਹਾ ਵੀ 20 ਫੁੱਟ ਇੱਧਰ ਤੇ 20 ਫੁੱਟ ਇੱਧਰ ਡੂੰਘੇ ਟੋਏ ਆ, ਉਹ ਭਰ ਗਏ ਨੇ, ਇੰਨਾ ਇੰਨਾ ਪਾਣੀ ਆ ਗਿਆ, ਤੇ ਫਿਰ ਹਾਲਾਤ ਕੱਲ ਤੱਕ ਕੀ ਹੋ ਸਕਦੇ ਆ?
ਹਾਲਾਤ ਜਿਸ ਹਿਸਾਬ ਨਾਲ ਮਗਰੋਂ ਜੇ ਹਿਮਾਚਲ ਚੋਂ ਪਾਣੀ ਆ ਰਿਹਾ, ਜਿਵੇਂ ਬਾਰਿਸ਼ਾਂ ਹੋਰ ਪੈਣਗੀਆਂ ਤੇ ਹਾਲਾਤ ਉਹ ਜਿਵੇਂ ਦੀਂਹਦਾ ਪਿਆ ਚੜ੍ਹਦਾ ਪਿਆ, 23 ਵਰਗੇ ਬਣ ਸਕਦੇ ਨੇ। 23 ਵਰਗੇ ਹਾਲਾਤ ਤੁਸੀਂ ਆਪ ਵੇਖੇ ਤੇ ਖਬਰਾਂ ਲਾਈਆਂ, ਬਹੁਤ ਮਾੜੇ ਹਾਲਾਤ ਸੀ ਉਦੋਂ। ਮੁਆਵਜ਼ਾ ਤਾਂ ਕੀ ਮਿਲਣਾ, ਪੈਲੀਆਂ ਨੁਕਸਾਨ ਹੋ ਗਿਆ ਏ। ਅਸੀਂ ਆਨੇ ਚੱਲ ਦੂਜਾ ਫਸਲਾਂ ਨੁਕਸਾਨ ਨਹੀਂ, ਸਾਡੇ ਪੈਲੀਆਂ ਨੁਕਸਾਨ ਹੋ ਜਾਂਦਾ।
ਪਿਛਲਾ ਮੁਆਵਜ਼ਾ ਮਿਲਿਆ ਹਜੇ ਤੱਕ?
ਨਹੀਂ, ਉਹ ਵੀ ਮਗਰ ਰੋਕ ਲਾ ਕੇ ਲਈਦਾ ਹੈ, ਦੂਜਾ ਗੇੜੇ ਕੱਢ ਕੇ ਕਿੱਥੇ ਮਿਲ, 7000 ਨਾਲ ਕੀ ਬਣਦਾ? ਸਰਕਾਰ ਇੱਕ ਦਿੰਦੀ, ਇੱਕ ਦਿੰਦੀ ਨਹੀਂ।
ਪਿਛਲਾ ਜਿਹੜਾ ਪਾਣੀ 23 ਵਾਲਾ ਆਇਆ ਸੀ, ਉਹ ਬੰਨ ਦੇ ਉਸ ਦੇ ਨਾਲ ਤਾਂ ਲੱਗਾ ਹੋਇਆ ਸੀ।
ਉਹਨੂੰ ਤਾਂ ਬੰਨ ਨੂੰ ਪੂਰਾ ਖਤਰਾ ਸੀ ਜੀ। 2 ਮਹੀਨੇ ਪਾਣੀ ਚੱਲਿਆ, 9 ਜੁਲਾਈ ਤੋਂ ਲੈ ਕੇ ਹਿਸਾਬ ਨਾਲ ਜੁਲਾਈ ਸਾਰਾ, ਅਗਸਤ, ਸਤੰਬਰ ਤੱਕ ਪਾਣੀ ਰਿਹਾ। 2 ਮਹੀਨੇ ਪਾਣੀ ਵਗਿਆ ਫੁੱਲ। ਉਦੋਂ ਕੀ, ਉਦੋਂ ਤਾਂ ਦਿਨ ਰਾਤ ਇੱਕ ਕਰਕੇ ਬੰਨ ਨੂੰ ਮਤਲਬ ਕਿ ਬਚਾਇਆ। ਆਪਦੇ ਮੁੱਦੇ ਤੇ ਉਦੋਂ ਵੀ ਕਿਸੇ ਨੇ ਸਾਰ ਨਹੀਂ ਲਈ।
ਜੇ ਇੱਥੋਂ ਆਪਾਂ ਗੱਲ ਕਰੀਏ, ਇਸ ਪਿੰਡ ਤੋਂ ਇੱਧਰ ਚੜ੍ਹਦੇ ਵਾਲੇ ਪਾਸੇ ਨੂੰ ਕਰੀਬ ਕਿੰਨੇ ਕੁ ਪਿੰਡ ਨੇ ਬੰਨ ਦੇ ਨਾਲ ਜਿਹੜੇ ਇਹਦੀ ਲਪੇਟ ਚ ਆ ਕੇ ਖਤਮ ਹੋਣਗੇ?
ਇਹ ਤਾਂ ਵੇਖੋ ਜੀ, ਸੱਤਾਂ ਅੱਠਾਂ ਪਿੰਡਾਂ ਦੀ ਫਸਲ ਏ ਤੇ ਮਤਲਬ ਕਿ ਫਸਲ ਪਿੰਡ ਹੀ ਆ ਗਿਆ। ਜਦੋਂ ਜ਼ਮੀਨ ਡੁੱਬ ਗਈ ਤੇ ਪਿੰਡ ਹੀ ਰਹਿ ਜਾਣਾ ਮਗਰ। ਪਿੰਡ ਵੀ ਹੈਗੇ, ਫਸਲ ਦੂਜਾ ਸੱਤਾਂ ਅੱਠਾਂ ਪਿੰਡਾਂ ਦੀ ਫਸਲ ਏ, ਮੁੱਠਿਆਂ ਵਾਲੇ ਦੀ ਏ, ਨਿਆਂ ਵਾਲਾ, ਸੁਲਤਾਨ ਵਾਲਾ, ਬਸਤੀ ਰਾਮ ਲਾਲ, ਨਵਾਂ ਪਿੰਡ ਜਮਸ਼ੇਰ।
ਖਾਲੀ ਹੋਏ ਸੀ ਉਹ ਪਿੰਡ 23 ਚ ਉਦੋਂ?
ਹਾਂ, ਤੇਜ਼ ਦਾ ਖਤਰਾ ਪਿਆ ਸੀ। ਤੇਜ਼ ਦਾ ਵਿਚਾਰੇ ਉਹ ਹੋਏ ਸੀ ਖਾਲੀ ਆਪਦਾ ਘਰ, ਉਹ ਕਿਸੇ ਦੀ ਤੂੜੀ ਰੋੜ ਗਈ, ਡੰਗਰ ਬਾਹਰ ਕੱਢੇ, ਮਤਲਬ ਕਿ ਕੋਈ ਘਰੋਂ ਬੇਘਰ ਹੋਏ ਰਹੇ ਨੇ। ਕਈ ਵਿਚਾਰੇ ਉੱਚੇ ਥਾਂ ਕਰਕੇ ਬੈਠੇ ਰਹੇ, ਕੋਈ ਮਤਲਬ ਕਿ ਰਾਸ਼ਨ ਨਹੀਂ ਪਹੁੰਚਦਾ ਕਈਆਂ ਤੀਕਰ ਦਾ। 2 ਮਹੀਨੇ ਪਾਣੀ, ਤੁਸੀਂ ਆਪ ਹਿਸਾਬ ਲਾ ਲਓ ਕੀ ਹਾਲ ਹੁੰਦੇ ਦੋ ਪਾਣੀ ਜਦੋਂ 2 ਮਹੀਨੇ ਵਗਦਾ।
ਪਿੰਡ ਦੇ ਨੰਬਰਦਾਰ ਵੀ ਸਾਡੇ ਕੋਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਹਿਕਮਾ ਆਇਆ ਹੈ? ਆਇਆ ਸੀ ਮਹਿਕਮਾ ਥੋੜੇ ਦਿਨ ਪਹਿਲਾਂ?
ਕੀ ਸਥਿਤੀ ਸੀ ਮਹਿਕਮੇ ਦੀ, ਕੀ ਕਹਿ ਰਿਹਾ ਮਹਿਕਮਾ? ਜਾਂ ਫਿਰ ਤੁਹਾਨੂੰ ਜਿਵੇਂ ਆ ਬਾਈ ਹੋਰਾਂ ਨੇ ਦੱਸਿਆ ਵੀ ਜੇਬ ਚੋਂ ਪੈਸੇ ਲਾ ਕੇ 45,000 ਇੱਕ ਦਿਨ ਦਾ ਖਰਚਾ ਕਰਕੇ, ਜਾਂ ਫਿਰ ਐਵੇਂ ਹੀ ਤੁਹਾਨੂੰ ਕਰਨੇ ਪੈਣਗੇ ਵੱਡੇ ਬੰਨ ਵੀ ਤੇ ਆ ਵੀ?
ਇਹ ਸਭ ਤੋਂ ਪਹਿਲਾਂ ਤਾਂ ਸੁਖਵਿੰਦਰ ਸੁੱਖ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੀ ਇੱਥੇ ਸਾਰ ਲੈਣ ਆਏ ਜੇ, ਕਿਉਂਕਿ ਸਾਡੀ ਕਿਸੇ ਸਾਰ ਨਹੀਂ ਲਈ। ਸਾਨੂੰ ਇੰਨੀ ਬੜੀ ਖੁਸ਼ੀ ਹੋਈ ਕਿ ਤੁਸੀਂ ਇੱਥੇ ਪਹੁੰਚੇ ਜੇ। ਉਹ ਕਹਿੰਦੇ ਨੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਹੈ, ਤੇ ਸਾਨੂੰ ਇਹ ਸਹਾਰਾ ਇੰਨਾ ਹੀ ਤੁਹਾਡਾ ਬੜਾ ਕਿ ਸ਼ਾਇਦ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਕਿ ਉਹਨਾਂ ਪ੍ਰਸ਼ਾਸਨ ਜਿਹੜੇ ਏਸੀਆਂ 'ਚ ਬੈਠੇ ਨੇ, ਉਹਨਾਂ ਦੇ ਕੰਨਾਂ ਦੇ ਸ਼ਾਇਦ ਆਵਾਜ਼ ਪਵੇ ਜਾਂ ਕੁੰਭਕਰਨੀ ਨੀਂਦ ਤੋਂ ਜਾਗ ਪੈਣ। ਜੇ ਅਸੀਂ ਗੱਲ ਕਰਨੇ ਕੁਝ ਦਿਨ ਪਹਿਲਾਂ ਇਹ ਜਦੋਂ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਨਾ, ਇੱਕ ਆਰਜੀ ਬੰਨ ਬੰਨਿਆ ਹੋਇਆ ਜਿਹਦੇ ਨਾਲ ਕਰੀਬ 2000 ਦੇ ਆਸ-ਪਾਸ ਏਕੜ ਜ਼ਮੀਨ ਬਚਦੀ ਏ। ਅੱਛਾ, ਜਿਸ ਦਿਨ ਪਹਿਲਾ ਦਿਨ ਸੀ ਇਹ ਟੁੱਟ ਗਿਆ। ਟੁੱਟਣ ਤੋਂ ਬਾਅਦ ਇਹ ਜਦੋਂ ਖਬਰ ਨਸ਼ਰ ਹੋਈ ਤਾਂ ਉਸ ਤੋਂ ਬਾਅਦ ਦੇ ਵਿੱਚ ਇੱਥੇ ਪ੍ਰਸ਼ਾਸਨ ਐ ਪਹੁੰਚਿਆ ਹੈ ਕਿ ਜਿਵੇਂ ਨਾ ਆਪਾਂ ਕਹਿ ਸਕਦੇ ਹਾਂ ਸ਼ਹਿਦ ਦੇ ਉੱਪਰ ਜਾਂ ਮੱਖੀਆਂ ਬਹਿੰਦੀਆਂ ਨਾ, ਉਹ ਹਾਲਾਤ ਬਣੇ ਨੇ ਇੱਕ ਤਰ੍ਹਾਂ ਪ੍ਰਸ਼ਾਸਨ ਦਾ। ਪਰ ਉੱਥੇ ਵੀ ਤੁਹਾਨੂੰ ਦੱਸ ਦਈਏ, ਪ੍ਰਸ਼ਾਸਨ ਜਦੋਂ ਪਹੁੰਚਿਆ ਨਾ ਤੇ ਗੱਡੀਆਂ ਦੇ ਵਿੱਚ ਏਸੀ ਛੱਡੇ ਨੇ ਤੇ ਗੱਡੀ ਦਾ ਸੀਸਾ ਥੱਲੇ ਕਰਕੇ ਗੱਲ ਕਰਦੇ ਸੀਗੇ। ਇਹ ਨਹੀਂ ਕਿ ਬਾਹਰ ਆਈਏ, ਬਾਹਰ ਆਣ ਕੇ ਅਸੀਂ ਪਬਲਿਕ ਨਾਲ ਗੱਲ ਖਾਨਾ ਪੂਰਤੀ ਦੀ ਕੀਤੀ। ਪਰ ਅਸੀਂ ਇੱਥੇ ਇੱਕ ਗੱਲ ਹੋਰ ਮੈਂ ਕਹਾਂਗਾ, ਅਸੀਂ ਐਸਡੀਐਮ
ਇਹਨਾਂ ਦੀਆਂ ਵੀਡੀਓ ਹੈਗੀਆਂ ਨੇ, ਜਦੋਂ ਗੱਡੀ ਦੇ ਸ਼ੀਸ਼ਾ ਥੱਲੇ ਕਰਕੇ ਇੱਥੇ ਆ ਕੇ ਪੀੜਤ ਲੋਕਾਂ ਨਾਲ ਗੱਲ ਕਰਦੇ, ਵੀਡੀਓ ਦੇ ਆ ਜਾਓ, ਵੀਡੀਓ ਵਿੱਚ ਲਾਉਣੀਆਂ ਨੇ। ਇਹਨਾਂ ਮਹਿਕਮੇ ਵਾਲਿਆਂ ਨੂੰ ਵੀ ਦਿਖਾਈਏ ਵੀ ਆ ਤੁਸੀਂ ਵੇਖੋ, ਲੋਕਾਂ ਦੀ ਇੱਕ ਪਾਸੇ ਕਹਿੰਦੇ ਕਿ ਕਿਸਾਨ ਹਿਤੈਸ਼ੀ ਆਂ, ਅਸੀਂ ਉਹਨਾਂ ਦੀ ਮਦਦ ਚ ਆਉਣੇ, ਪਰ ਤੁਸੀਂ ਗੱਡੀਆਂ ਦੇ ਸ਼ੀਸ਼ੇ ਵੀ ਥੋੜੇ ਜਿਹੇ ਥੱਲੇ ਕਰਕੇ ਗੱਲ ਕਰਦੇ ਹੋ। ਇਹ ਹਾਲਾਤ, ਇਹ ਤੁਸੀਂ ਪਤਾ ਲੈਣ ਆਉਂਦੇ ਹੋ ਲੋਕਾਂ ਦਾ?
ਪਰ ਹੁਣ ਮੈਂ ਵੀਡੀਓ ਮੈਂ ਤੁਹਾਨੂੰ ਦਿਆਂਗਾ, ਖੁਦ ਵੀਡੀਓ ਦਿਆਂਗਾ, ਪਰ ਮੈਂ ਤੁਹਾਨੂੰ ਇੱਕ ਮੈਂ ਹੋਰ ਮੈਂ ਤੁਹਾਨੂੰ ਵੀ ਕਹਿ ਦਿਆਂ ਕਿ ਜੋ ਤੁਸੀਂ ਸੱਚਾਈ ਸਾਡੀ ਇੱਥੇ ਰਿਕਾਰਡ ਕੀਤੀ, ਇਹ ਸੱਚਾਈ ਉੱਥੇ ਸਾਡੀ ਹੋਣੀ ਚਾਹੀਦੀ।
ਐਵੇਂ ਐਵੇਂ ਹੁੰਦਾ ਰਿਹਾ ਫਿਰ ਪੱਕਾ ਇੱਥੇ?
ਇਹ ਨਾ ਹੋਵੇ ਕਿ ਉੱਥੇ ਜਾ ਕੇ ਤੁਸੀਂ ਪ੍ਰਸ਼ਾਸਨ ਦੇ ਕੋਲ ਜਾਓ ਤਾਂ ਉਹਨਾਂ ਦੇ ਏਸੀਆਂ 'ਚ ਬਹੁਤ ਚਾਹ ਪੀਓ ਤੇ ਉਹਨਾਂ ਦਾ ਜੋ ਪੱਖ ਹੋ ਗਿਆ ਤੁਸੀਂ ਉਹਨੂੰ ਕਰਕੇ ਤੇ ਸਾਨੂੰ ਝੂਠਿਆਂ ਕਰੋ। ਮੈਂ ਇਹ ਜ਼ਰੂਰ ਤੁਹਾਨੂੰ ਕਹਾਂਗਾ ਜੋ ਹੋ ਰਿਹਾ, ਜੋ ਸੱਚਾਈ ਹੈ ਸਾਡੀ ਉਹ ਕਰਿਆ ਜੇ।
ਇਵੇਂ ਹੋ ਰਿਹਾ?
ਅੱਛਾ, ਦੂਸਰੀ ਗੱਲ, ਮੈਂ ਸਭ ਤੋਂ ਜ਼ਿਆਦਾ ਫਿਰੋਜ਼ਪੁਰ ਪ੍ਰਸ਼ਾਸਨ ਐਸਡੀਐਮ ਸਾਹਿਬ ਦਾ ਧੰਨਵਾਦ ਮੈਂ ਕਰਨਾ, ਉਹਦਾ ਅਸੀਂ ਸਾਰੀ ਜ਼ਿੰਦਗੀ ਦੇ ਨਹੀਂ ਦੇ ਸਕਦੇ, ਕਿਉਂਕਿ ਸਾਡੀ ਉਹਨਾਂ ਨੇ ਬੜੀ ਜ਼ਿਆਦਾ ਮਦਦ ਕੀਤੀ। ਸਾਨੂੰ 3000 ਖਾਲੀ ਗੱਟਾ ਦਿੱਤਾ ਉਹਨਾਂ ਨੇ।
3000, ਮੈਨੂੰ ਲੱਗਦਾ ਰੁਪਈਏ ਦਾ ਗੱਟਾ ਹੁੰਦਾ ਖਾਲੀ, ਹਨਾ, ਸੀਮੈਂਟ ਵਾਲੇ ਤੈਂ।
3000 ਸੀਮਟ ਵਾਲੇ ਉਹ ਗੱਟੇ ਸਾਨੂੰ ਦਿੱਤੇ, ਅਸੀਂ ਇਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ ਕਿ ਸਾਨੂੰ ਇੰਨਾ ਪ੍ਰਸ਼ਾਸਨ ਦਾ ਸਾਥ ਅਜੇ ਤੱਕ ਸ਼ਾਇਦ ਦੁਨੀਆ 'ਚ ਨਹੀਂ ਕਿਸੇ ਨੇ ਇੰਨਾ ਸਾਥ ਦਿੱਤਾ ਹੋਣਾ ਕਿ ਇੱਕ ਸਤਲੁਜ ਦਰਿਆ ਦੇ ਨਾਲ ਪਾਣੀ ਨਾਲ ਡੁੱਬਦੇ ਹੋਈਏ ਤੇ ਗੱਟਿਆਂ ਨਾਲ ਸਾਨੂੰ ਤਾਂ ਨਾ, ਅਸੀਂ ਤਾਂ ਉਹਨਾਂ ਗੱਟਿਆਂ ਨੂੰ ਸੰਭਾਲ ਸੰਭਾਲ ਰੱਖਣੇ ਪਏ ਕਿ ਇੰਨਾ ਉਹਨਾਂ ਨੇ ਸਾਡੇ ਵਾਸਤੇ ਕਰ ਦਿੱਤਾ ਹੈ ਕਿ ਕਿਤੇ ਇਹ ਨਾ ਹੋਵੇ ਗੱਟਾ ਇੱਕ ਅੱਧਾ ਪਾਸੇ ਹੋ ਜਾਏ ਕਿਤੇ।
ਤੇ ਗੱਟੇ ਨੂੰ ਤੁਸੀਂ ਸ਼ੀਸ਼ੇ 'ਚ ਜੜਾ ਲਓ। ਆਹ ਗੱਟਾ ਵੇਖ ਲਓ ਪਹਿਲਾਂ, ਆਹ ਗੱਟਾ ਦੇ ਕੇ ਗਏ ਨੇ ਐਸਡੀਐਮ ਸਾਹਿਬ, ਕਹਿੰਦੇ ਵੀ ਇੱਥੇ ਆਏ ਨੇ, ਇੰਨੀ ਟੈਨਸ਼ਨ ਸੀ ਉਹਨਾਂ ਨੂੰ। 300, 3000 ਕਿ 300, 3000 ਗੱਟਾ ਮੈਨੂੰ ਲੱਗਦਾ ਇਹਨਾਂ ਨੂੰ ਤਾਂ ਥੋਕ 'ਚ ਤਾਂ ਮੈਨੂੰ ਲੱਗਦਾ 50 ਕੁ ਪੈਸਿਆਂ ਦਾ ਪਿਆ ਹੋਣਾ, ਵੈਸੇ ਰੁਪਈਏ ਕੁ ਦਾ ਇਹ ਗੱਟਾ ਖਾਲੀ ਮਿਲ ਜਾਂਦਾ। ਇਹ ਗੱਟੇ ਦੇ ਕੇ ਗਏ ਨੇ ਤੇ ਪਿੰਡ ਵਾਲੇ ਕਹਿੰਦੇ ਵੀ ਸ਼ੀਸ਼ੇ 'ਚ ਜੜਾ ਕੇ ਇਹਨੂੰ ਮਤਲਬ ਰੱਖਾਂਗੇ ਯਾਦਗਾਰੀ ਚਿੰਨ੍ਹ, ਜੇ ਬਚੇ ਰਹੇ ਤਾਂ, ਜੇ ਡੁੱਬ ਗਏ ਫਿਰ ਤਾਂ ਮੈਨੂੰ ਲੱਗਦਾ ਗੱਟੇ ਵੀ ਰੁੜ ਜਾਣੇ।
ਉੱਥੇ ਤੁਹਾਨੂੰ ਸੁਖਵਿੰਦਰ ਵੀਰ ਜੀ ਹੋਰ ਗੱਲ ਦੱਸ ਦਿਆਂ, ਇੱਥੋਂ ਜਾ ਕੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਸਾਡੇ ਉੱਥੋਂ ਦੇ ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ ਉਹ ਜਿਹੜਾ ਇੱਕ ਸਿੰਪਲ ਰਾਹ ਸੀਗਾ, ਉਹਦੇ ਨਾਲ ਕੋਈ ਨੁਕਸਾਨ ਨਹੀਂ, 100 ਤੋਂ 150 ਕਿੱਲਾ ਅਖੀਰ ਜਿਹੜਾ ਨੁਕਸਾਨ ਹੋਇਆ ਹੋਵੇਗਾ। ਨਾਲ ਇੱਥੇ ਇਹ ਵੀ ਤਾਂ ਉਹਨਾਂ ਕਿਹਾ ਗਿਆ, ਬਿਆਨ ਮੇਰੇ ਕੋਲ ਖੁਦ ਹੈਗਾ ਹੈ ਉਹਨਾਂ ਵਿੱਚ ਉਹਨਾਂ ਕਿਹਾ ਹੈ ਕਿ ਉੱਥੇ ਲੋਕ ਅਜੇ ਵੀ ਮੋਟਰਾਂ ਚਲਾ ਕੇ ਪਾਣੀ ਲਾ ਰਹੇ ਨੇ, ਠੀਕ ਹੈ ਨਾ? ਪਰ ਉਹਨਾਂ ਨੂੰ ਪਾਣੀ ਲਾਉਂਦੇ ਤੇ ਮੋਟਰ ਇੱਕ ਦੀ ਦਿਸ ਪਈ। ਜਿਹੜੇ ਕਿਸਾਨਾਂ ਨੇ ਖੂਹੀਆਂ ਦੇ ਵਿੱਚ ਮੋਟਰਾਂ ਕੱਢ ਕੇ ਆਪਦੇ ਘਰਾਂ 'ਚ ਜਾ ਰਹੇ ਨੇ, ਉੱਤੇ ਬੰਨ੍ਹ ਤੇ ਸੀ, ਉਹ ਨਹੀਂ ਉਹਨਾਂ ਨੂੰ ਦਿਸੀਆਂ, ਠੀਕ ਹੈ। ਅੱਜ ਤੱਕ ਉਸ ਤੋਂ ਬਾਅਦ ਦੇ ਵਿੱਚ ਉਦੋਂ ਆਏ ਨੇ, ਇੱਕ ਵਾਰ ਆਏ ਨੇ, ਠੀਕ ਹੈ, ਉਸ ਤੋਂ ਬਾਅਦ ਦੇ ਵਿੱਚ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਸਵੇਰੇ ਅਸੀਂ ਡੀਸੀ ਮੈਡਮ ਦੀ ਗੱਲ ਕਰੀਏ, ਦੀਪ ਸ਼ਿਖਾ ਮੈਡਮ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਲਗਾਤਾਰ ਤਿੰਨ ਵਾਰ ਕੀਤਾ ਹੈ, ਉਹਨਾਂ ਸਾਡੀ ਫੋਨ ਤੱਕ ਨਹੀਂ ਅੱਗੋਂ ਰਿਸੀਵ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਏਡੀਸੀ ਜਿਹੜੇ ਹੈਗੇ ਨੇ ਜਨਰਲ, ਉਹਨਾਂ ਦੇ ਨਾਲ ਸ਼ਾਇਦ ਧਰਮਿੰਦਰ, ਧਰਮਜੀਤ ਖਰੇ ਕੀ ਨਾਮ ਸੀ ਉਹਨਾਂ ਦਾ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਜ਼ਰੂਰ ਸਾਨੂੰ ਭਰੋਸਾ ਦਵਾਇਆ ਕਿ ਤੁਹਾਡੇ ਕੋਲ ਪਹੁੰਚਾਂਗੇ, ਪਰ ਅਜੇ ਤੱਕ ਸਾਡੇ ਕੋਲ ਕੋਈ ਪਹੁੰਚਿਆ ਨਹੀਂਗਾ। ਅਸੀਂ ਤਾਂ ਆਹਨੇ ਕਿ ਸਾਨੂੰ ਸਿਕਿਉਰਿਟੀ ਇੱਕ ਤਾਂ ਦਿਓ ਇੱਥੇ ਪੁਲਿਸ, ਜਿਹੜੇ ਉਹ ਗੱਟੇ ਦਿੱਤੇ ਨੇ, ਹੋ ਸਕਦਾ ਗੱਟੇ ਨਾ ਕੋਈ ਚੋਰੀ ਕਰਕੇ ਲੈ ਜੇ।
ਰੁਪਈਏ ਰੁਪਈਏ ਵਾਲੇ।
ਹਾਂ, ਸਾਨੂੰ ਇਹ ਵੀ ਹੁੰਦਾ ਹੈ, ਅਸੀਂ ਜਾ ਕੇ ਦੇਖਿਆ ਜੇ ਅਸੀਂ ਬੰਦੇ ਸਪੈਸ਼ਲ ਬਹਾਏ ਨੇ, ਜਿਹੜੇ ਗੱਟੇ ਕੁਛ ਜਿਹੜੇ ਪਏ ਨੇ, ਉਹਨਾਂ ਨੂੰ ਕੋਈ ਚੁੱਕ ਕੇ ਨਾ ਲੈ ਜਾਵੇ ਕਿਤੇ, ਪ੍ਰਸ਼ਾਸਨ ਸਾਡੇ ਤੋਂ ਹਿਸਾਬ ਨਾ ਮੰਗ ਲਵੇ। ਅਸੀਂ ਤੇ ਇਹ ਗੱਲਾਂ ਨੇ। ਦੂਜੀ ਗੱਲ, ਇੱਥੇ ਉਹਨਾਂ ਵੱਲੋਂ ਕਿਹਾ ਗਿਆ ਕੋਈ ਨੁਕਸਾਨ ਨਹੀਂ ਹੋਏਗਾ। ਮੈਂ ਆਹਨਾ ਸਾਰੇ ਇੱਥੇ ਕਿਸਾਨ ਖੜੇ ਨੇ, ਇਹਨਾਂ ਨੂੰ ਪੁੱਛੋ ਕਿ 100 150 ਕਿੱਲਾ ਨੁਕਸਾਨ ਹੋਇਆ, ਆਹ ਏਰੀਆ 'ਚ ਕਿੰਨਾ ਪਹਿਲੀ ਗੱਲ ਤਾਂ ਹੋ ਗਿਆ ਹੈ। ਇੱਧਰ ਦੀ ਗੱਲ ਤਾਂ ਅਲੱਗ ਚੀਜ਼ ਹੈ, ਜਿਹੜਾ ਉਹਨਾਂ ਵੱਲੋਂ ਕਿਹਾ ਜਾਂਦਾ।
ਆਈਡੀਆ ਕਿੰਨਾ? ਇਧਰਲਾ ਕਰਕੇ, ਇਧਰਲਾ ਕਰਕੇ ਆਈਡੀਆ ਕਿੰਨੇ ਕਿੱਲੇ ਹੋਣਗੇ? ਆਪਾਂ ਕੈਮਰੇ
ਅੰਦਾਜ਼ਾ 700 ਤੋਂ 800 ਕਿੱਲਾ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ ਜਿਹੜਾ।
ਇਹ ਤਾਂ ਗਲ ਜੂ ਝੋਨਾ ਹੁਣ।
ਜਿਹੜਾ ਹੋ ਗਿਆ, ਆਹ ਤਾਂ ਹੁਣ ਖਤਮ ਹੈ। ਜਿਹੜਾ 20-20 ਫੁੱਟ ਪਾਣੀ ਇੱਥੇ ਤਾਂ ਬਿਲਕੁਲ ਹੀ ਖਤਮ ਹੋ ਗਿਆ ਹੈ। ਠੀਕ ਹੈ, ਇੱਧਰ ਜਿਹੜਾ ਹੁਣ ਪੈਂਦਾ ਪਿਆ ਹੈ, ਕਿਸਾਨਾਂ ਦੇ ਵੱਲੋਂ ਦਿਨ ਰਾਤ ਮਿਹਨਤ ਕਰਕੇ ਫਸਲ ਡੁੱਬ ਗਈ ਹੈ। ਠੀਕ ਹੈ, ਰੋਜ਼ ਪੈਸੇ ਲਾ ਲਾ ਕੇ 45-50 ਹਜ਼ਾਰ ਰੁਪਈਆ ਡੇਲੀ ਆਪਦੇ ਕੋਲੋਂ ਲਾ ਰਹੇ ਨੇ ਤੇ ਲਾ ਕੇ ਇਹਨੂੰ ਬੰਨ੍ਹਣ ਦੀ ਕੋਸ਼ਿਸ਼ ਕਰਦੇ ਪਏ ਨੇ। ਤੇ ਜਿਹੜੇ ਚਾਰ ਹੈਗੇ ਨੇ ਨਾ, ਆੜ੍ਹਤੀਆਂ ਲਿਆ ਲਿਆ ਕੇ ਲਾਈ ਜਾਂਦੇ, ਹੋ ਸਕਦਾ ਇਹ ਤੋਂ ਬਾਅਦ ਚ ਆੜ੍ਹਤੀਆਂ ਨੇ ਸੌਦੇ ਜੋਗੇ ਵੀ ਪੈਸੇ ਨਹੀਂ ਦੇਣੇ ਕਿ ਜਦੋਂ ਫਸਲ ਡੁੱਬ ਗਈ, ਕੋਈ ਕਿਸੇ ਦੀ ਬਾਤ ਨਹੀਂ ਪੁੱਛਦਾ। ਉਸ ਤੋਂ ਬਾਅਦ ਚ ਕੀ ਹੋਣਾ ਹੈ? ਇੱਥੇ ਪ੍ਰਸ਼ਾਸਨ ਆਏਗਾ ਮੁਆਵਜ਼ੇ ਵਾਸਤੇ ਕਿ ਇਹਦੀ ਦੇਖੋ ਜੀ ਕਿੰਨਾ ਨੁਕਸਾਨ ਹੋਇਆ, ਨੁਕਸਾਨ ਹੋਇਆ ਵੇਖ ਕੇ ਚਲੇ ਜਾਣਗੇ। ਉਹਦੇ ਵਿੱਚ 6-7 ਹਜ਼ਾਰ ਰੁਪਈਆ ਸਾਨੂੰ ਸਿਰਫ ਮਿਲਣਾ ਹੈ, ਜੇ ਮਿਲਿਆ ਵੀ ਡੋਬੇ ਦਾ, ਜੇ ਦਿੱਤਾ ਵੀ ਤਾਂ। ਪਹਿਲੀ ਗੱਲ ਤਾਂ ਠੀਕ ਹੈ, ਡੋਬਾ ਹੁਣ ਤੱਕ ਅਸੀਂ 20,000 ਤੋਂ ਪਲੱਸ ਕਿੱਲੇ ਦੇ ਉੱਪਰ ਖਰਚਾ ਕਰ ਚੁੱਕੇ ਹਾਂ। ਸਿਰਫ ਤੇ ਸਿਰਫ ਸਾਡੀ ਇੱਕ ਸਪਰੇਅ ਰਹਿ ਗਈ, ਜੇ ਉਹ ਵੀ ਹੋ ਸਕਦਾ ਮੌਸਮ ਸਹੀ ਰਹੇ ਤਾਂ ਨਾ ਕਰਨੀ ਪਏ, ਬਾਕੀ ਸਾਰਾ ਅਸੀਂ ਖਰਚਾ ਕਰ ਲਿਆ ਹੈ, ਠੀਕ ਹੈ। ਪਰ ਉਦੋਂ ਬਾਅਦ ਜਿਹੜਾ ਉਹ 7000 ਰੁਪਈਆ ਮਿਲਣਾ ਹੈ ਨਾ, ਉਹਦੇ ਵਿੱਚੋਂ ਵੀ ਕਮਿਸ਼ਨ ਖਾਣ ਵਾਸਤੇ ਬੈਠੇ ਨੇ। ਅੱਜ ਕਿਉਂ ਨਹੀਂ ਬੰਨ੍ਹ ਬੰਨ੍ਹਦੇ ਪਏ? ਇਹਨਾਂ ਨੂੰ ਪਤਾ ਹੈ ਕਿ ਡੁੱਬਣਗੇ ਤੇ ਤਾਂ ਸਾਡੀਆਂ ਜੇਬਾਂ ਭਰੀਚਣੀਆਂ ਨੇ, ਨਹੀਂ ਸਾਡੀਆਂ ਜੇਬਾਂ ਨਹੀਂ ਭਰੀਚਣੀਆਂ। ਆਹ ਕਿਸਾਨ ਖੜੇ ਨੇ, ਇਹਨਾਂ ਪੁੱਛ ਕੇ ਵੇਖ ਲਓ, ਜੋ ਚੈੱਕ ਦਿੱਤੇ ਜਾਂਦੇ ਨੇ, ਇਹਦੇ ਵਿੱਚ ਕਿੰਨਾ ਕਮਿਸ਼ਨ ਵਾਪਸ ਇਹਨਾਂ ਨੂੰ ਦੇਣਾ ਪੈਂਦਾ ਹੈ। ਪਰ ਮਜਬੂਰੀ ਇਹ ਹੈ ਕਿ ਅਸੀਂ ਨਹੀਂ ਚੁੱਪ ਰਹਿ ਸਕਦੇ, ਬੋਲ ਨਹੀਂ ਸਕਦੇ, ਕਿਉਂਕਿ ਸਾਨੂੰ ਇਹ ਦੁਬਾਰਾ ਕੀਤਾ ਤੇ ਉਹਨਾਂ ਮਹਿਕਮਿਆਂ ਦੇ ਅਫਸਰਾਂ ਦੇ ਵਿੱਚ ਸਾਨੂੰ ਫਿਰ ਜ਼ਰੂਰਤ ਇਹ ਨਾ ਹੋ ਸਕੇ ਸਾਡਾ ਨੁਕਸਾਨ ਕਰਨ ਜਾਂ ਸਾਨੂੰ ਦੇਣ ਨਾ।
ਤੇ ਤੁਸੀਂ ਵੇਖ ਲੈਂਦੇ, ਹੋ ਸਕਦਾ ਜਿਹੜਾ 23 ਚ ਪਾਣੀ ਆਇਆ ਸੀ ਇਹਨਾਂ ਬੰਨਾਂ ਦੇ ਵਿੱਚ, ਹੋ ਸਕਦਾ ਬੰਨ੍ਹ ਮਤਲਬ ਸੀਮੈਂਟ ਦੇ ਬਣ ਗਏ ਹੁਣ ਕਾਗਜ਼ਾਂ ਦੇ ਵਿੱਚ। ਤੁਸੀਂ ਕਾਗਜ਼ ਕੂਗਜ਼ ਤਾਂ ਚੈੱਕ ਕਰਾਉਣਾ ਸੀ, ਮਹਿਕਮਾ ਬੜਾ ਕੁਝ ਕਰ ਲੈਂਦਾ।
ਸੁਖਵਿੰਦਰ ਵੀਰ ਜੀ, ਉਸ ਤੋਂ ਬਾਅਦ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੀ ਵਾਰ ਮਹਿਕਮੇ ਲਿਖ ਕੇ ਦਿੱਤਾ ਨੋਚਾਂ, ਸਭ ਤੋਂ ਸਾਡੀ ਜ਼ਿਆਦਾ ਮੰਗ ਜਿਹੜੀ ਨੋਚਾਂ ਨੂੰ ਲੈ ਕੇ ਆ। ਜੇ ਨੋਚਾਂ ਬੰਨ੍ਹਣ ਨਾ, ਇੱਥੇ ਸਾਡਾ ਨੁਕਸਾਨ ਹੀ ਹੁੰਦਾ ਕਿ ਦਰਿਆ ਪਰਾਂ ਨੂੰ ਜਾਂਦਾ ਹੈ। ਨੋਚਾਂ ਸਾਡੀਆਂ ਬੰਨ੍ਹੀਆਂ ਨਹੀਂ ਜਾਂਦੀਆਂ। ਉਸ ਤੋਂ ਬਾਅਦ ਜਿਹੜਾ ਅਸੀਂ ਪਿੱਛੇ ਕੁਝ ਕੋਈ 6 ਮਹੀਨੇ ਅੰਦਾਜ਼ਾ ਹੋ ਚੱਲਿਆ, ਉਦੋਂ ਬੰਨ ਦੇ ਉੱਪਰ ਮਿੱਟੀ ਪਾਉਣ ਵਾਸਤੇ ਆਇਆ। ਉਦੋਂ ਬਾਅਦ ਜਿੰਨੇ ਫੁੱਟ ਉਹਨਾਂ ਨੇ ਕਿਹਾ, ਉਦੋਂ ਬਾਅਦ ਤਾਂ ਅਸੀਂ ਆਪ ਪਾਈ ਬੈਠੇ, ਉੱਪਰ ਪਾਈ ਅਸੀਂ, ਉਹਦੇ ਉਹ ਮਿੱਟੀ ਸਾਡੀ ਚੱਕ ਕੇ ਖਾਨਾ ਪੂਰਤੀ ਕਰਕੇ ਪੈਸੇ ਖਾ ਕੇ ਉਹ ਗਏ।
ਹੋ ਸਕਦਾ ਤੁਸੀਂ ਇਹ ਟਰੈਕਟਰ ਚਲਾਈ ਜਾਂਦੇ ਜੇ, ਇੱਕ ਦਿਨ ਦੇ 45,000 ਆਪਦੇ ਖਰਚੇ ਚਲਾਈ ਜਾਂਦੇ ਜੇ, ਹੋ ਸਕਦਾ ਇਹ ਖਰਚਾ ਮਹਿਕਮੇ ਦੇ ਕਾਗਜ਼ਾਂ 'ਚ ਚੜੀ ਜਾਂਦਾ ਹੋਵੇ ਵੀ ਅਸੀਂ ਲੱਗੇ ਆ। ਹੋ ਸਕਦਾ ਫੋਟੋਆਂ ਤੁਸੀਂ ਕਹਿੰਦੇ ਵੀਡੀਓ ਬਣਾ ਕੇ ਲਗੇ ਇੱਥੋਂ, ਹੋ ਸਕਦਾ ਇਹ ਆਪਦੇ ਕਾਗਜ਼ਾਂ 'ਚ ਹੀ ਪਾ ਲੈਣ।
ਸੁੱਖ ਵੀਰ ਜੀ, ਉਹਦਾ ਤੁਸੀਂ ਛੱਡੋ, ਮੈਂ ਤਾਂ ਨਾ ਜਿੰਨਾ ਸਾਨੂੰ ਇਹਨਾਂ ਨੇ ਸਾਡੀ ਮਦਦ ਕਰ ਦਿੱਤੀ, ਇਹਨਾਂ ਤਾਂ ਪੰਜਾਬ ਸਰਕਾਰ ਡੁੱਬ ਜਾਣੀ ਹੈ। ਇਹਨਾਂ ਕੋਲੇ 3000 ਗੱਟੇ ਦੇ ਪੈਸੇ, ਸਰਕਾਰ ਦੇ ਬੋਝ ਕਿੰਨਾ ਪੈਣਾ ਹੈ? ਸਰਕਾਰ ਦੇ ਪੱਲੇ ਕੀ ਰਹਿ ਜਾਣਾ? 3000 ਗੱਟਾ ਖਜ਼ਾਨੇ ਦਾ ਅਸਰ ਪੈਣਾ।
ਖਜ਼ਾਨੇ ਤੇ ਅਸਰ ਪੂਰਾ ਪਏਗਾ।
3000 ਗੱਟਾ ਦੇ ਕੇ ਕਿਸਾਨਾਂ ਨੂੰ ਜੀ ਬਾਈਟ ਕੀਤੀ ਏ, ਬਾਈਟ ਸਾਡੇ ਕੋਲ ਏ, ਜਿਹਦੇ ਵਜ੍ਹਾ ਕਿਸਾਨਾਂ ਨੂੰ ਅਸੀਂ 3000 ਜੀ ਗੱਟਾ ਦੇ ਕੇ ਆਏ ਆ, ਪਰ ਸਾਡੀ ਤੇ ਕਿਸਾਨਾਂ ਦੀ ਸਾਥ ਲੈਣੀ। ਮੈਂ ਖੜਿਆ, ਮੈਂ ਵਾਲਾ ਕਿਸਾਨ ਨੇ ਸਾਰੇ, ਕੋਈ ਵੀ ਇੱਕ ਕਿਸਾਨ ਕਹਿ ਦੇ ਕਿ ਸਾਨੂੰ ਉਹਨਾਂ ਤੇ ਭਰੋਸਾ ਸਾਨੂੰ ਜੋ ਦਵਾਇਆ ਸਾਡੇ ਨਾਲ ਕੀਤਾ ਹੈਗਾ। ਆਹ ਏ ਤਿਣਕੇ ਦਾ ਸਹਾਰਾ ਹੁੰਦਾ ਡੁੱਬਦੇ ਨੂੰ। ਆਹ ਬੰਨ ਬੰਨਿਆ ਕੁਛ ਵੀ ਇਹਦੇ ਤੇ ਸਾਨੂੰ ਪੈਸੇ ਦੀ ਨਹੀਂ ਨਾ, ਤੇਲ ਹੀ ਦੇ ਦਿੰਦੇ ਸਾਨੂੰ, ਤੇਲ ਦੇ ਦੇਣਾ। ਤੇ ਜਿਹੜੇ ਕਿਸਾਨ ਲੱਗੇ ਨਾ, ਉਹਨਾਂ ਦਾ ਇਹਨਾਂ ਨਾਲ ਹੌਸਲਾ ਵੱਧ ਜਾਣਾ ਸੀਗਾ। ਅੱਜ ਜੇ ਕੋਈ ਇੱਕ ਸਾਬਕਾ ਵਿਧਾਇਕ ਦਾ ਭਰਾ ਆਇਆ, ਚਲੋ ਮੈਂ ਜ਼ਿਕਰ ਨਹੀਂ ਕਰਦਾ ਕਿਸੇ ਦਾ, ਉਹ ਭਰਾ ਆਇਆ ਹੁੰਦਾ, ਠੀਕ ਹੈ, ਉਹ ਸਾਨੂੰ ਮਦਦ ਦੇ ਗਿਆ, ਸਾਡੇ ਵਾਸਤੇ ਤਾਂ ਉਹ ਵੀ ਰੱਬ ਏ, ਠੀਕ ਹੈ ਨਾ। ਪਰ ਸਾਨੂੰ ਇਹ ਮਹਿਸੂਸ ਜ਼ਰੂਰ ਹੈਗਾ ਕਿ ਜਿਹੜਾ 3000 ਦੇ ਕੇ ਮੀਡੀਆ ਦੇ ਵਿੱਚ ਸੁਰਖੀਆਂ ਬਣਾ ਬਣਾ ਕੇ 3000 ਗੱਟਾ ਦੇ ਕੇ ਸਾਡੀ ਜਿਹੜੀ ਬੇਇੱਜ਼ਤੀ ਕੀਤੀ, ਹੋ ਸਕਦਾ ਸਾਡੀ ਉਹ ਤਾਂ ਨਹੀਂ ਨਾ ਹੋਈ ਜੇ, ਭਾਵੇਂ ਸਾਨੂੰ ਜਿੰਨੇ ਮਰਜ਼ੀ ਦੇ ਕੇ ਗਏ ਨੇ, ਠੀਕ ਹੈ ਨਾ। ਅਸੀਂ ਭਰੇ ਪੀਤੇ ਪਏ ਆ, ਸਾਨੂੰ ਪਤਾ ਸਾਡੇ ਹਾਲਾਤ ਕੀ ਨੇ। ਅਸੀਂ ਸਾਰੀ ਸਾਰੀ ਰਾਤ ਸੌਂਦੇ ਨੇ ਇੱਥੇ, ਦੇਖਿਆ ਰਾਤ ਨੂੰ ਸੱਪ ਵੀ ਨਿਕਲਦੇ ਆ, ਸਭ ਕੁਝ ਹੈਗਾ, ਲਾਈਟਾਂ ਲਾ ਲਾ ਕੇ ਆ ਭਰਾ ਬੈਠੇ ਨੇ ਸਾਰੇ, ਆ ਉਮਰ ਵੇਖੋ ਕੀ ਹੈ, ਬਿਮਾਰ ਨੇ, ਠੀਕ ਹੈ। ਆ ਨਿਆਂ ਵਾਲੇ ਤੋਂ ਆਪਣਾ ਹੈਗੇ ਨੇ, ਉੱਥੋਂ ਨੰਬਰਦਾਰ ਵੀ ਨੇ, ਇਹਨਾਂ ਦੇ ਵੇਖੋ ਸਰੀਰ ਇਹਨਾਂ ਦੇ ਕੀ ਨੇ। ਇਹ ਸਾਰੀ ਸਾਰੀ ਰਾਤ ਇੱਥੇ ਬੈਠੇ ਰਿਸਕ ਦਾ ਇੱਥੇ ਖੜੇ, ਇਹ ਨਹੀਂ ਪਤਾ ਕਿ ਪਿੱਛੋਂ ਕੀ ਹੋ ਜਾਣਾ, ਠੀਕ ਨਾ। ਟਰੈਕਟਰ ਇਹ ਨਹੀਂ ਪਤਾ ਸਾਡਾ ਡੁੱਬ ਜਾਣਾ। ਪਰ ਮੈਂ ਵਾਰ-ਵਾਰ ਇਹ ਕਹਿ ਰਿਹਾ, ਪ੍ਰਸ਼ਾਸਨ ਨੇ ਸਾਡੀ ਸਾਰ ਲੈਣ ਲਈ। ਅੱਛਾ, ਉਸ ਤੋਂ ਬਾਅਦ ਮੌਜੂਦਾ ਵਿਧਾਇਕ ਦੀ ਗੱਲ ਕਰੀਏ, ਵਿਧਾਇਕ ਨੇ ਤੇ ਇਹ ਵੀ ਨਹੀਂ ਸਮਝਿਆ ਕਿਸੇ ਵੇਲੇ ਕਿਸੇ ਕਰਿੰਦੇ ਨੂੰ ਮੈਂ ਭੇਜ ਦਿਆਂ ਕਿ ਸਾਰ ਲੈਣ ਦਾ, ਉਹ ਤੇ ਬੜੀ ਵੱਖਰੀ ਹੈ, ਕਰਿੰਦੇ ਨੂੰ ਕਿਤੇ ਭੇਜ ਦਿਆਂ, ਫੋਨ ਕਿਸੇ ਨੂੰ ਕੀਤਾ ਹੋਵੇ। ਅੱਛਾ, ਉਹ ਤੋਂ ਬਾਅਦ ਚ ਐਮਪੀ ਸਾਹਿਬ ਨੇ ਹੈਗੇ ਨੇ ਸ਼ੇਰ ਸਿੰਘ ਘੁਬਾਇਆ, ਉਹ ਮਸੀਹਾ ਆਪਦਿਆਂ ਨੂੰ ਘੁਮਾਉਂਦੇ ਨੇ ਕਿ ਚਲੋ ਰਾਜ ਸਿੱਖ ਬਰਾਦਰੀ ਇਹ, ਇਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਹੈਗਾ, ਤੇ ਇਹਨਾਂ ਦੀ ਸਾਰ ਲੈਣ ਕਿਹੜਾ ਉੱਥੇ ਆ ਗਏ ਨੇ। ਅੱਛਾ, ਗਰੀਬ ਪਰਿਵਾਰ ਇੱਥੇ ਜਿੰਨੇ ਕਿ ਕਿੱਲਾ ਦੋ ਕਿਸੇ ਤਿੰਨ ਤਿੰਨ ਕਿੱਲੇ ਜ਼ਮੀਨ ਹੈਗੀ ਏ, ਉਹ ਅੱਜ ਉਹਦਾ ਨੁਕਸਾਨ ਹੋ ਜਾਏਗਾ, ਫਸਲ ਖਤਮ ਹੋ ਗਈ, ਉਹਦੇ ਪੱਲੇ ਕੀ ਰਹਿ ਗਿਆ? ਠੀਕ ਹੈ ਨਾ। ਅਸੀਂ ਭਰੇ ਪੀਤੇ ਬੜੇ ਪਏ, ਪਰ ਮਜਬੂਰੀਆਂ ਕਈ ਵਾਰ ਕੀ ਹੁੰਦੀਆਂ ਨੇ, ਸਾਨੂੰ ਇਹ ਹੁੰਦਾ ਕਿ ਯਾਰ ਹੋ ਸਕਦਾ ਪ੍ਰਸ਼ਾਸਨ ਸਾਨੂੰ ਕੱਲ ਲੋੜ ਸਾਨੂੰ ਇਦੋਂ ਵੀ ਖਰਾਬ ਨਾ ਕਰੇ ਕਿਤੇ, ਠੀਕ ਹੈ ਨਾ। ਉਹ ਕਈ ਵਾਰ ਸਾਨੂੰ ਇਹ ਚੀਜ਼ ਕਰਕੇ ਚੁੱਪ ਕਰਨਾ ਪੈ ਜਾਂਦਾ, ਜਿਵੇਂ ਆਂਦੇ ਅੱਖੀ ਵੇਖਿਆ ਜੈ ਸਾਨੂੰ ਖਾਣਾ ਪੈ ਜਾਂਦਾ ਹੈ।
ਅੱਛਾ, ਮੀਡੀਆ ਜਿੱਦਣ ਪ੍ਰਸ਼ਾਸਨ ਆਇਆ ਹੈ, ਤੁਸੀਂ ਕਹਿੰਦੇ ਇੱਕ ਦੋ ਦਿਨ ਪਹਿਲਾਂ, ਉਦਣ ਮੀਡੀਆ ਦੇ ਵਿੱਚ ਤਾਂ ਬੜਾ ਕੁਝ ਚੱਲਿਆ ਸੀ, ਤੇ ਫਿਰ ਉਹ ਕਿੱਥੇ ਆ? ਮਤਲਬ ਤੁਸੀਂ ਇੱਥੇ ਕਲਪੀ ਜਾਂਦੇ ਜੇ, ਤੁਸੀਂ ਕਹਿੰਦੇ ਉੱਥੇ ਕਿਹਾ ਯਾਰ ਇੱਥੇ ਹੈਗਾ ਕੁਝ ਨਹੀਂ, ਮੀਡੀਆ ਨੇ ਕੀ ਕੀਤਾ?
ਵੀਰ ਜੀ, ਮੀਡੀਆ ਦੀ ਅਸੀਂ ਗੱਲ ਹੁਣ ਮੈਂ ਨਹੀਂ ਕਰਦਾ। ਮੈਂ ਹੁਣ ਤੁਹਾਨੂੰ ਇਹ ਵੀ ਨਾਲ ਜ਼ਿਕਰ ਕਰਤਿਆ ਕਿ ਮੈਂ ਇੱਕ ਪਿੰਡ ਦਾ ਮੌਜੂਦਾ ਇੱਥੇ ਨੰਬਰਦਾਰ ਹਾਂ, ਠੀਕ ਹੈ। ਮੇਰੇ ਨਾਲ ਨਾਲ ਮੈਂ ਵੀ ਚਲੋ ਮੀਡੀਆ ਦਾ ਵਿੱਚ ਹਿੱਸਾ ਹੈਗਾ, ਪਰ ਮੈਂ ਹੁਣ ਕੀ ਕਹਿ ਸਕਣਾ ਕਿ ਜਿੰਨਾ ਚਿਰ ਅਸੀਂ ਸੱਚਾਈ, ਹੁਣ ਮੈਂ ਤਾਂ ਇਹ ਯਕੀਨ ਮੰਨਿਆ, ਮੇਰੇ ਪਿੰਡ ਦੇ ਖੜੇ ਨੇ, ਮੈਨੂੰ ਇੱਥੋਂ ਤੱਕ ਸੀ ਉਹ ਕਹਿੰਦੇ ਕਿਸੇ ਪੱਤਰਕਾਰ ਨੂੰ ਇੱਥੇ ਵੜਨ ਨਹੀਂ ਦੇਣਾ, ਜੇ ਪੱਤਰਕਾਰ ਕਿਸੇ ਨੂੰ ਲੈ ਕੇ ਹਿਸਾਬ ਨਾਲ ਤੇ ਗਾਲਾਂ ਕੱਢਦੇ ਮੈਨੂੰ ਮੂੰਹ ਤੇ। ਤੇ ਅੱਜ ਵੀ ਤੁਸੀਂ ਆਏ ਹੋ ਨਾ, ਤੁਸੀਂ ਆਪ ਸ਼ਾਇਦ ਸੁਣਿਆ ਵੀ ਹੋਣਾ ਕੀ ਕੁਝ ਬੋਲਦੇ ਪਏ, ਤੁਸੀਂ ਆਪਦੇ ਕੰਨੀ ਸੁਣਿਆ ਹੈ। ਤੇ ਮੈਨੂੰ ਪਹਿਲਾਂ ਪੁੱਛਿਆ ਹੈ ਕਿ ਕਿਹੋ ਜਿਹਾ ਪੱਤਰਕਾਰ ਹੈ, ਕੀ ਹੈ ਕਿ ਸਾਡੀਆਂ ਬੇੜੀਆਂ 'ਚ ਵੱਟੇ ਪਾਉਣ ਵਾਲਾ ਤਾਂ ਨਹੀਂ ਕਿਤੇ ਹੈਗਾ। ਆ ਪੁੱਛਿਆ ਖੜੇ ਨੇ ਸਾਰਿਆਂ ਨੂੰ ਪਹਿਲਾਂ ਇਹੋ ਛੇ ਤੁਸੀਂ ਸੁਣਿਆ, ਆਪ ਖੁਦ ਸੁਣਿਆ ਕੀ ਹਾਲਾਤ ਨੇ। ਅਸੀਂ ਆਣੇ ਆ ਕਿ ਸਾਡੀ ਮਦਦ ਜਿੰਨੀ ਵੀ ਕੋਈ ਕਰ ਸਕਦਾ ਹੈ ਨਾ, ਜਿੰਨੀ ਵੀ ਕੋਈ, ਉਹ ਉਨੀ ਮਦਦ ਕਰੇਗੀ। ਸਾਡੇ ਪਰਿਵਾਰ ਜਿਹੜੇ ਜਿਹੜੇ ਨੇ, ਚਲੋ ਜਿਸ ਕੋਲੇ ਕੋਈ 10 ਕਿੱਲੇ ਜ਼ਮੀਨ ਹੈਗਾ ਹੈ, ਉਹ ਮਾੜਾ ਚੰਗਾ ਥੋੜਾ ਬਹੁਤਾ ਕੱਢ ਲੈ ਕੇ ਕਿਸੇ ਦੇ ਪਾਸੇ ਆ। ਜਿਸ ਗਰੀਬ ਕੋਲੇ ਕਿੱਲਾ 2 ਕਿੱਲੇ ਜ਼ਮੀਨ ਹੀ ਇੱਥੇ ਆ, ਉਹ ਕੱਲ ਨੂੰ ਕਿੱਧਰ ਜਾਵੇਗਾ?
ਇਹ ਵੱਡੀ ਗੱਲ ਆ ਜਿਹੜੀ ਇਹਨਾਂ ਨੇ ਪਹਿਲਾਂ ਵੀ ਕਹੀ ਸੀ। ਇੱਥੇ ਬਾਈ ਹੋਰਾਂ ਨੂੰ ਵਾਕਈ ਸੁਣਿਆ। ਇਹ ਪੱਤਰਕਾਰ ਉਹ ਬੰਨ ਤੋਂ ਥੱਲੇ ਹੁਣ ਕਹਿੰਦੇ ਵੀ ਅਸੀਂ ਨਹੀਂ ਆਉਣ ਦੇਣਾ ਕੋਈ। ਇਹ ਗੱਲ ਪੱਕੀ ਆ, ਕਿਉਂਕਿ ਇੱਥੋਂ ਗੱਲਾਂ ਰਿਕਾਰਡ ਹੁੰਦੀਆਂ ਨੇ ਔਰ ਜਦੋਂ ਥੋੜਾ ਜਿਹਾ ਬੰਨ ਤੋਂ ਪਰੇ ਜਾਂਦੇ, ਅੱਧੀਆਂ ਕੱਟੀਆਂ ਜਾਂਦੀਆਂ ਨੇ, ਉਸ ਤੋਂ ਅੱਗੇ ਹੋਰ ਕੱਟੀਆਂ ਜਾਂਦੀਆਂ ਨੇ। ਫਿਰੋਜ਼ਪੁਰ ਤੱਕ ਜਾਂਦੇ ਜਾਂਦੇ ਸਾਰੀਆਂ ਗੱਲਾਂ ਇਹਨਾਂ ਦੀਆਂ ਕੱਟ ਹੋ ਜਾਂਦੀਆਂ ਨੇ ਤੇ ਕੱਲੀਆਂ ਮਹਿਕਮੇ ਦੀ ਪਾਲਿਸ਼ ਰਹਿ ਜਾਂਦੀ ਆ ਉਹਦੇ ਵਿੱਚ। ਪਰ ਇੱਥੇ Awaaz A Punjab 2023 ਦੇ ਵਿੱਚ ਵੀ ਸਤਲੁਜ ਦਰਿਆ ਦੇ ਵਿੱਚ ਜਿੰਨੇ ਪਿੰਡਾਂ ਦਾ ਨੁਕਸਾਨ ਹੋ ਗਿਆ, ਉਹਨਾਂ ਨੂੰ ਸਾਹਮਣੇ ਲਿਆਂਦਾ, ਪ੍ਰਸ਼ਾਸਨ ਦੇ ਉਹਨਾਂ ਅਧਿਕਾਰੀਆਂ ਨੂੰ ਨੰਗੇ ਕੀਤਾ ਜਿਨ੍ਹਾਂ ਨੇ ਇਹਨਾਂ ਦੇ ਵਿੱਚੋਂ ਖਾਧਾ ਜਾਂ ਇੱਥੇ ਆ ਕੇ ਸਿਰਫ ਮਸਾਲਾ ਲਾਇਆ। ਔਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ Awaaz A Punjab ਇਹਨਾਂ ਲੋਕਾਂ ਦੀ ਆਵਾਜ਼ ਆ, ਆਮ ਲੋਕਾਂ ਦੀ ਆਵਾਜ਼ ਆ। ਇਹ ਵੀਡੀਓ ਇਵੇਂ ਦੀ ਇਵੇਂ ਚੱਲੂਗੀ, ਕੋਈ ਕੱਟ ਨਹੀਂ ਲੱਗਣਾ ਇਹਦੇ 'ਚ, ਪੂਰਾ ਓਕੇ ਰਿਪੋਰਟ ਇਸੇ ਤਰੀਕੇ ਨਾਲ ਵੀਡੀਓ ਚੱਲੂਗੀ। ਪਰ ਹੁਣ ਲਾਸਟ ਤੇ ਤੁਹਾਨੂੰ ਦੱਸ ਦਈਏ ਕਿ ਇਹ ਹਾਲਾਤ ਜਿਹੜੇ ਨੇ ਇਹ ਦੇਖਣੇ ਬੜੇ ਜ਼ਿਆਦਾ ਜ਼ਰੂਰੀ ਨੇ। ਬਸ ਇਸੇ ਤਰੀਕੇ ਨਾਲ ਸਵੇਰ ਦੇ ਜਿੱਥੇ ਇਹਨਾਂ ਨੂੰ ਲੱਗਦਾ ਹੈ ਕਿ ਪਾਣੀ ਉੱਤੋਂ ਫਿਰ ਆ ਗਿਆ, ਇਸੇ ਤਰੀਕੇ ਨਾਲ ਮਿੱਟੀ ਲਾਉਂਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਰੋਕਣ ਦੀ ਕੋਸ਼ਿਸ਼ ਕਰਦੇ ਆ। ਇੱਥੋਂ ਕਦੇ ਖੁੱਡ ਪੈ ਜਾਂਦੀ, ਕਦੇ ਖੁਰ ਜਾਂਦਾ, ਇਹ ਹਾਲਾਤ ਬਣ ਜਾਂਦੇ ਨੇ। ਆ ਪਿੱਛੇ ਪਾਣੀ ਪੂਰਾ, ਮਤਲਬ ਉਹ ਅਗਲੇ ਪਾਸੋਂ ਜਿਹੜਾ ਥੋੜਾ ਥੋੜਾ ਮਿੱਟੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਆ। ਇਹ ਹਾਲਾਤ ਇੱਥੋਂ ਦੇ ਨੇ, ਇਹ ਹਾਲਾਤ ਇਸ ਜਗ੍ਹਾ ਦੇ ਨੇ, ਫਿਰੋਜ਼ਪੁਰ ਦੇ ਹਾਲਾਤ ਨੇ। ਲੋਕ ਪੂਰੇ ਡਰੇ ਪਏ ਨੇ ਇਸ ਜਗ੍ਹਾ ਤੇ ਕਿਸੇ ਟਾਈਮ ਵੀ, ਕਿਉਂਕਿ ਜਿਸ ਜਗ੍ਹਾ ਤੇ ਅਸੀਂ ਘੁੰਮ ਰਹੇ ਹਾਂ ਇੱਥੇ ਕਰੀਬ 20-20 ਫੁੱਟ ਡੂੰਘਾਈ ਆ, 20 ਫੁੱਟ ਡੂੰਘਾਈ ਆ, 20-20 ਫੁੱਟ ਇੱਥੋਂ ਦੇ ਲੋਕ ਦੱਸ ਰਹੇ ਆ। ਔਰ ਆਪਦੇ ਵੱਲੋਂ ਪੈਸੇ ਲਾ ਕੇ ਲੋਕ ਇੱਥੇ ਆ ਮਿੱਟੀ ਪਾ ਰਹੇ ਆ। ਔਰ ਆਹ ਗੱਟੇ ਮਹਿਕਮੇ ਨੇ ਦਿੱਤੇ ਆ, ਗੱਟੇ ਵੇਖ ਲਓ, ਆ ਮਹਿਕਮੇ ਨੇ 3000 ਗੱਟਾ ਆ ਮਹਿਕਮੇ ਨੇ ਦਿੱਤਾ ਹੈ। ਆਹ ਹਾਲਾਤ, ਆਹ ਗੱਟੇ ਸਿਰਫ 3000 ਗੱਟਾ ਆ ਖਾਲੀ ਆ ਗੱਟਾ, ਇਹ ਰੁਪਈਏ ਕੁ ਦਾ ਗੱਟਾ ਮੇਰੇ ਹਿਸਾਬ ਨਾਲ ਪੁਰਾਣਾ ਆਉਂਦਾ ਹੈ, ਯਾਨੀ ਕਿ 3000 ਦੇ ਗੱਟੇ ਦੇ ਕੇ ਮਹਿਕਮੇ ਨੇ ਖਾਨਾ ਪੂਰਤੀ ਕੀਤੀ ਆ। ਆ ਖੜੇ ਪੱਠੇ, ਖੜਾ ਝੋਨਾ, ਆ ਪਾਣੀ ਦੀ ਸਪੀਡ ਜਦੋਂ ਆਏ ਉਦੋਂ ਤੋਂ ਹੁਣ ਤੱਕ ਵਧੀ ਆ, ਨਾ ਕਿ ਘਟੀ ਆ। ਔਰ ਇਹ ਲੋਕ 40-45 ਹਜ਼ਾਰ ਰੁਪਈਆ ਇੱਕ ਦਿਨ ਦਾ ਖਰਚ ਕਰਕੇ ਟਰੈਕਟਰਾਂ ਦੇ ਨਾਲ, ਜੇਸੀਬੀਆਂ ਦੇ ਨਾਲ ਮਿੱਟੀ ਮੁੱਲ ਲਿਆ ਲਿਆ ਕੇ ਇੱਥੇ ਪਾਉਂਦੇ ਨਜ਼ਰ ਆ ਰਹੇ ਨੇ। ਪਿੰਡ ਦੇ ਲੋਕ ਹੀ ਲਾਗੇ ਤਾਗੇ ਦੇ। ਇਹ ਹਾਲਾਤ ਇੱਥੋਂ ਦੇ ਬਣ ਚੁੱਕੇ ਨੇ ਔਰ ਮਹਿਕਮੇ ਨੂੰ ਜਾਗਣਾ ਚਾਹੀਦਾ, ਨਾ ਕਿ ਜਦੋਂ ਸਾਰੇ ਪਿੰਡ ਇੱਥੇ ਲਾਗੇ ਤਾਗੇ ਦੇ ਡੁੱਬ ਕੇ ਉਦੋਂ ਜਾਗੋ, ਉਦੋਂ ਨਹੀਂ, ਪਹਿਲਾਂ ਤੁਹਾਨੂੰ ਜਾਗਣਾ ਚਾਹੀਦਾ ਹੈ। ਤਾਂ ਇੱਥੋਂ ਤੱਕ ਲੋਕ ਜਿਹੜੇ ਨੇ, ਉਹ ਨਜ਼ਰ ਮਾਰ ਲਓ, ਲੋਕ ਆਪਣੇ ਖੇਤਾਂ ਦੇ ਵਿੱਚੋਂ ਮੋਟਰਾਂ ਕੱਢ ਕੇ ਵੀ ਜਿਹੜੇ ਲਈ ਆਉਂਦੇ ਨੇ। ਉਹ ਨਜ਼ਰ ਮਾਰ ਲਓ, ਜਿਨ੍ਹਾਂ ਦੀਆਂ ਖੂਹੀਆਂ ਨੇ ਇੱਥੇ ਜਾਂ ਉਹਨਾਂ ਦੇ ਵਿੱਚੋਂ ਮੋਟਰਾਂ ਖੋਲ ਕੇ ਪਹਿਲਾਂ ਲਿਆ ਰਹੇ ਨੇ ਕਿ ਪਾਣੀ ਆ ਗਿਆ, ਹੁਣ ਸਾਡਾ ਨੁਕਸਾਨ ਹੋਏਗਾ। ਆਹ ਜਿਹੜੇ ਘਰ ਨੇ ਸਾਹਮਣੇ ਦਿਖ ਰਹੇ, ਉਹ ਸਾਰੇ ਘਰ ਪਿਛਲੀ ਵਾਰ ਪਾਣੀ ਦੇ ਵਿੱਚ ਡੁੱਬੇ ਰਹੇ ਨੇ। ਉੱਥੋਂ ਪਾਣੀ ਸੀਗਾ, ਲੋਕ ਘਰਾਂ ਦੀਆਂ ਛੱਤਾਂ ਤੋਂ ਬਾਅਦ ਬਾਹਰ ਆਏ ਨੇ। ਇਦੋਂ ਨਾਲ ਹੀ ਬਿਲਕੁਲ ਅੱਗੇ ਆ ਜਿਹੜਾ ਟਿੱਬਾ ਮਿੱਟੀ ਵਾਲਾ ਹੈਗਾ, ਇਹ ਕਿਨਾਰੇ ਤੇ ਸਤਲੁਜ ਦਰਿਆ ਵਗ ਰਿਹਾ। ਜਿਹੜਾ ਮਿੱਟੀ ਵਾਲਾ ਟਿੱਬਾ ਤੁਸੀਂ ਦੇਖ ਰਹੇ ਹੋ, ਇਹਦੇ ਕਿਨਾਰੇ ਤੇ ਸਤਲੁਜ ਦਰਿਆ ਵਗ ਰਿਹਾ। ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਫਿਰੋਜ਼ਪੁਰ ਦੇ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ ਤਾਂ ਜੋ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ ਔਰ ਇਹਨਾਂ ਲੋਕਾਂ ਨੂੰ ਡੁੱਬਣ ਤੋਂ ਪਹਿਲਾਂ ਬਚਾਇਆ ਜਾਵੇ। ਨਹੀਂ ਤਾਂ ਜੇ ਪ੍ਰਸ਼ਾਸਨ ਨਹੀਂ ਆਉਂਦਾ, ਕੁਦਰਤ ਦੀ ਮਾਰ ਤਾਂ ਜਿਵੇਂ ਪੈ ਚੁੱਕੀ ਆ, ਇੱਥੇ ਤਾਂ ਕਲੀਅਰ ਆ ਵੀ ਇਹਨਾਂ ਨੇ ਡੁੱਬਣਾ ਹੈ। ਆਹ ਨਜ਼ਰ ਮਾਰ ਲਓ ਤੁਸੀਂ ਆਹ ਖੰਭੇ ਨੂੰ, ਆਹ ਖੰਭਾ ਵਿਖਾ ਦਿਓ ਤੁਹਾਨੂੰ। ਇਹ ਖੰਭਾ ਕਿੰਨੀ ਹਾਈਟ ਹੁੰਦੀ, ਤੁਸੀਂ ਆਪ ਵੇਖੋ ਖੰਭੇ ਦੀ। ਖੰਭਾ ਖੜਿਆ ਤੁਸੀਂ ਦੇਖਿਆਗਾ ਕਿੰਨੀ ਹਾਈਟ ਹੁੰਦੀ ਤੇ ਖੰਭਾ ਕਿੰਨਾ ਰਹਿ ਗਿਆ, ਸਿਰਫ 5-7 ਫੁੱਟ, 10 ਫੁੱਟ ਵੱਧ ਤੋਂ ਵੱਧ ਖੰਭਾ ਰਹਿ ਗਿਆ ਹੋਊਗਾ। ਸਾਰਾ ਖੰਭਾ ਪਾਣੀ ਦੇ ਵਿੱਚ ਡੁੱਬ ਚੁੱਕਿਆ। ਇੱਧਰ ਮੋਟਰਾਂ ਮਾਟਰਾਂ ਸਾਰਾ ਕੁਝ ਪਾਣੀ 'ਚ ਡੁੱਬ ਗਿਆ। ਹਜ਼ਾਰਾਂ ਕਿੱਲੇ ਜਿਹੜੇ ਨੇ ਇੱਥੇ ਖਰਾਬ ਹੋ ਗਏ ਨੇ। ਕਰੀਬ 1000 ਕਿੱਲੇ ਦੇ ਆਸ-ਪਾਸ ਇਹਨਾਂ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਆ। ਫਿਲਹਾਲ ਦੀ ਘੜੀ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਾਗੇਗਾ ਔਰ ਇਹਨਾਂ ਲੋਕਾਂ ਦੀ ਮਦਦ ਲਈ ਇੱਥੇ ਪਹੁੰਚੇਗਾ। ਜੋ ਵੀ ਬਣਦੀ ਸਹੂਲਤ ਇਹਨਾਂ ਦੇ ਲਈ ਆ, ਉਹ ਇਹਨਾਂ ਤੱਕ ਜ਼ਰੂਰ ਪਹੁੰਚਾਏਗਾ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।